ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਉਹਨਾਂ ਨੇ ਕਿਉਂ ਕਹੀ ਹੈ ਇਹ ਗੱਲ ਕਿ ਚੋਣ ਨਿਕਲ ਜਾਣ ਦਿਓ, ਮੁੱਖ ਮੰਤਰੀ ਦਾ ਜਿਹੜਾ ਮੰਜਾ ਹੈ ਪਿੰਡਾਂ ਦੇ ਲੋਕ ਆਪੇ ਹੀ ਸਤੌਜ ਪਿੰਡ ਛੱਡ ਕੇ ਆਉਣਗੇ? ਕੀ ਮਾਇਨੇ ਹੋਏ ਇਸ ਦੇ, ਪ੍ਰੋਫੈਸਰ ਸੰਘੇੜਾ?
ਪ੍ਰਤਾਪ ਬਾਜਵਾ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਜਲੰਧਰ ਆ ਕੇ Jalandharwest ਦਾ ਦੌਰਾ ਕਰੋ, ਉੱਥੇ ਤੁਹਾਨੂੰ ਪਤਾ ਲੱਗੇਗਾ, ਉੱਥੇ ਤੁਹਾਨੂੰ ਲੋਕ ਦੱਸਣਗੇ ਕਿ ਤੁਹਾਡਾ ਜਿਹੜਾ ਤੁਸੀਂ ਭਗਵੰਤ ਮਾਨ ਸਾਹਿਬ ਦਾ ਮੰਜਾ ਉੱਥੇ ਰੱਖਿਆ ਹੋਗੇ ਜਾਂ ਜਿੱਥੇ ਵੀ ਰੱਖਣ ਦੀ ਗੱਲ ਕਰਦੇ ਆ, ਜਾਂ ਤੁਹਾਨੂੰ ਲੋਕ ਕਿੰਨਾ ਕੁ ਮੂੰਹ ਲਾਉਂਦੇ ਆ। ਭਗਵੰਤ ਮਾਨ ਸਾਹਿਬ ਬੜੀ ਸਪੀਡ ਨਾਲ ਇਹਨਾਂ ਸਾਰੇ ਸਿਆਸੀ ਲੋਕਾਂ ਤੋਂ ਬਹੁਤ ਅੱਗੇ ਨਿਕਲ ਗਏ ਆ। ਉਹਨਾਂ ਨੇ ਢਾਈ ਸਾਲ 'ਚ ਜੋ ਕੁਝ ਕਰਤਾ ਸੱਤਰ ਸਾਲ 'ਚ ਨਹੀਂ ਕਰ ਸਕੇ।
ਓਕੇ,
ਤਾਂ ਇਹ ਜਿਹੜੇ ਇਹਨਾਂ ਨੂੰ bjp ਬਾਰੇ ਬੋਲਣਾ ਚਾਹੀਦਾ, ਨਾ ਕਿ ਭਗਵੰਤ ਮਾਨ ਸਾਹਿਬ ਬਾਰੇ ਜਾਂ ਆਮ ਆਦਮੀ ਪਾਰਟੀ ਬਾਰੇ।
ਤੇ ਬਾਜਵਾ ਸਾਹਿਬ ਦਾ ਤਾਂ ਸੰਘੇੜਾ ਸਾਹਿਬ ਮੈਨੂੰ ਬਿਨਾਂ ਮਤਲਬ ਤੋਂ ਬੇਬੁਨਿਆਦ, ਬਾਜਵਾ ਸਾਹਿਬ ਨੇ ਸਿਰਫ ਕਿਹਾ ਵੀ ਮੰਜਾ ਉੱਥੇ ਤੱਕ ਛੱਡ ਕੇ ਆਵਾਂਗੇ, ਔਰ ਮੰਜੇ 'ਚ ਕਸਰ ਕੀ ਆ ਮੈਨੂੰ ਦੱਸੋ। ਵੱਧ ਤੋਂ ਵੱਧ ਕੀ ਹੁੰਦਾ, ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆ ਜਾਂਦਾ, ਪਰ ਆਪਦੇ ਕੈਂਡੀਡੇਟ ਨਾਲ ਤਾਂ ਖੜਨਾ ਚਾਹੀਦਾ ਸੀ।
ਤੱਕੜੀ ਸਿੰਬਲ ShiromaniAkaliDal ਦਾ ਆ। ShiromaniAkaliDal ਦੇ ਪ੍ਰਧਾਨ ਕਹਿੰਦੇ ਆ ਤੱਕੜੀ ਨੂੰ ਵੋਟ ਨਾ ਪਾਇਓ।
NAZARIYA programme ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਆਪਾਂ ਗੱਲ ਕਰਾਂਗੇ ਜਲੰਧਰ ਦੀ ਵਿਧਾਨ ਸਭਾ ਉਪ ਚੋਣ ਦੀ। ਇੱਕੋ ਲਾਈਨ ਕਹਿ ਕੇ ਮੈਂ ਦਰਸ਼ਕਾਂ ਨਾਲ ਆਪਣੇ ਮਹਿਮਾਨਾਂ ਦੀ ਜਾਣ ਪਹਿਚਾਣ ਕਰਾਵਾਂਗਾ। Punjab ਵਿਧਾਨ ਸਭਾ ਦੇ ਅੰਦਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਕੀ ਕਿਹਾ? ਕਹਿੰਦੇ ਜਲੰਧਰ ਦੀ ਚੋਣ ਨਿਕਲ ਜਾਣ ਦਿਓ, ਜਲੰਧਰ ਦੇ ਜਿਹੜੇ ਲੋਕ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ ਮੰਜਾ ਆਪੇ ਹੀ ਚੁੱਕ ਕੇ ਸਤੌਜ ਪਿੰਡ ਛੱਡ ਕੇ ਆਉਣਗੇ। ਹੁਣ ਕੌਣ ਕਿਸ ਦਾ ਮੰਜਾ ਪਿੰਡ ਛੱਡ ਕੇ ਆਏਗਾ, ਇਹ ਤਾਂ ਬਹਿਸ ਦਾ ਮੁੱਦਾ, ਪਰ ਇਹਨਾਂ ਮੁੱਦਿਆਂ ਤੇ ਜਿਹੜੇ ਮਹਿਮਾਨ ਮੇਰੇ ਨਾਲ ਬਣੇ ਆ, ਮੇਰੀ ਬੇਨਤੀ ਪ੍ਰਵਾਨ ਕਰਕੇ ਪ੍ਰੋਫੈਸਰ ਜਗਤਾਰ ਸਿੰਘ ਸੰਘੇੜਾ ਨੇ, ਆਮ ਆਦਮੀ ਪਾਰਟੀ ਦੇ ਜਾਣੇ ਪਹਿਚਾਣੇ ਚਿਹਰੇ, ਅਮਰਤ ਗਿੱਲ Congress ਦੇ ਯੁਵਾ ਚਿਹਰੇ ਤੇ ਜਾਣੇ ਪਹਿਚਾਣੇ ਮੀਡੀਆ ਦੇ ਬਹੁਤ ਹੀ ਨੇੜਤਾ ਰੱਖਣ ਵਾਲੇ ਸਪੋਕਸਪਰਸਨ। ਆਪਾਂ ਦੋਨਾਂ ਹੀ ਮਹਿਮਾਨਾਂ ਦਾ ਤੁਹਾਡੇ ਵੱਲੋਂ ਚੈਨਲ ਤੇ ਆਉਣ ਲਈ, ਪੈਨਲ ਤੇ ਆਉਣ ਲਈ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
Thank you Sidhu Sahib air ਤੇ ਲੈਣ ਲਈ।
ਪ੍ਰੋਫੈਸਰ ਸੰਘੇੜਾ, ਜਿਸ ਮੁੱਦੇ ਦਾ ਮੈਂ ਜ਼ਿਕਰ ਕੀਤਾ ਹੈ, ਮੁੱਖ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਉਹਨਾਂ ਨੇ ਕਿਉਂ ਕਹੀ ਹੈ ਇਹ ਗੱਲ ਕਿ ਚੋਣ ਨਿਕਲ ਜਾਣ ਦਿਓ, ਮੁੱਖ ਮੰਤਰੀ ਦਾ ਜਿਹੜਾ ਮੰਜਾ ਹੈ ਪਿੰਡਾਂ ਦੇ ਲੋਕ ਆਪੇ ਹੀ ਸਤੌਜ ਪਿੰਡ ਛੱਡ ਕੇ ਆਉਣਗੇ? ਕੀ ਮਾਇਨੇ ਹੋਏ ਇਸ ਦੇ, ਪ੍ਰੋਫੈਸਰ ਸੰਘੇੜਾ?
ਚੰਗਾ ਖਾਣਾ ਮਾੜਾ ਬੋਲਣਾ। ਪ੍ਰਤਾਪ ਬਾਜਵਾ ਸਾਹਿਬ ਜਿਹੜੇ ਆ ਉਹ ਪਹਿਲਾਂ ਤੋਂ ਹੀ ਆਮ ਆਦਮੀ ਪਾਰਟੀ ਬਾਰੇ ਅਪਸ਼ਬਦਾਂ ਦੀ ਵਰਤੋਂ ਕਰਦੇ ਰਹੇ ਆ, ਆਮ ਆਦਮੀ ਪਾਰਟੀ ਦੇ ਆਗੂਆਂ ਬਾਰੇ ਔਰ ਸਤਿਕਾਰਯੋਗ ਐਮਐਲਏਜ਼ ਬਾਰੇ ਮਾੜਾ ਬੋਲਦੇ ਰਹੇ ਆ, ਉਹ ਉਹਨਾਂ ਦੀ ਫਰਸਟ੍ਰੇਸ਼ਨ ਦੱਸਦੀ ਹੈ। ਪ੍ਰਤਾਪ ਬਾਜਵਾ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਜਲੰਧਰ ਆ ਕੇ Jalandharwest ਦਾ ਦੌਰਾ ਕਰੋ, ਉੱਥੇ ਤੁਹਾਨੂੰ ਪਤਾ ਲੱਗੇਗਾ, ਉੱਥੇ ਤੁਹਾਨੂੰ ਲੋਕ ਦੱਸਣਗੇ ਕਿ ਤੁਹਾਡਾ ਜਿਹੜਾ ਤੁਸੀਂ ਭਗਵੰਤ ਮਾਨ ਸਾਹਿਬ ਦਾ ਮੰਜਾ ਉੱਥੇ ਰੱਖਿਆ ਹੋਗੇ ਜਾਂ ਜਿੱਥੇ ਵੀ ਰੱਖਣ ਦੀ ਗੱਲ ਕਰਦੇ ਆ, ਜਾਂ ਤੁਹਾਨੂੰ ਲੋਕ ਕਿੰਨਾ ਕੁ ਮੂੰਹ ਲਾਉਂਦੇ ਆ। ਇਲੈਕਟੋਰਲ ਬੈਟਲ ਹੈਗੀ ਹੈ, ਵੋਟਾਂ ਦੀ ਲੜਾਈ ਹੈ, ਮੁੱਦਿਆਂ ਦੀ ਲੜਾਈ ਹੈ, ਸੋਚ ਦੀ ਲੜਾਈ ਹੈ, ਨੀਤੀਆਂ ਦੀ ਲੜਾਈ ਹੈ। ਮੈਦਾਨ ਚ ਆਓ ਸਾਹਮਣੇ। ਮੈਂ ਤਾਂ ਜਿੱਦਾਂ ਪਹਿਲਾਂ ਹੀ ਸਿੱਧੂ ਸਾਹਿਬ ਕਿਹਾ ਸੀਗਾ, ਸਵੇਰ ਤੋਂ ਹੀ ਇਹ ਭਗਵੰਤ ਮਾਨ ਸਾਹਿਬ ਦੇ ਖਿਲਾਫ ਬੋਲਣ ਲੱਗ ਜਾਂਦੇ, ਸ਼ਾਮ ਤੱਕ ਬੋਲਦੇ ਰਹਿੰਦੇ ਆ। ਸਾਡੇ MLA ਨੂੰ ਇਹ ਮਟੀਰੀਅਲ ਦੱਸਦੇ ਸੀਗੇ, ਔਰ ਉਸ ਤੋਂ ਵੀ ਪਹਿਲਾਂ ਇਹਨਾਂ ਇਹਨਾਂ ਨੇ ਕਰਨਾ ਕੁਰਨਾ ਕੁਝ ਨਹੀਂ ਹੈਗਾ। ਇਹ ਉਸ ਤੋਂ ਵੀ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਦੱਸ ਦੇਵਾਂ, ਮੈਂ ਇਹਨਾਂ ਦੇ ਬਿਆਨ ਤੋਂ ਬੜਾ ਇੰਪ੍ਰੈਸ ਹੋਇਆ ਸੀਗਾ। ਇਹ ਇਹਨਾਂ ਨੇ ਕਿਹਾ ਸੀ ਕਿ ਇੱਕ ਰੱਸਾ ਲੈ ਕੇ ਨਾ ਮੋਟਾ ਸਾਰਾ ਆ ਰਹੀ ਆ ਸਾਡੀ ਸਰਕਾਰ, ਇੱਕ ਮੋਟੇ ਰੱਸੇ ਦੇ ਨਾਲ ਮੈਂ ਸੁਖਬੀਰ ਬਾਦਲ ਨੂੰ ਬੰਨ੍ਹ ਕੇ ਜੀਪ ਦੇ ਪਿੱਛੇ ਘੜੀਸਣਾ। ਜਦੋਂ ਇਹਨਾਂ ਦੀ ਸਰਕਾਰ ਆ ਗਈ, ਇਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ ਸੀਗਾ, ਔਰ ਉਹੀ ਰੇਤਾ ਬਜਰੀ ਖਾਣ ਲੱਗ ਗਿਆ, ਸਾਰਾ ਕੁਝ ਉਹੀ ਕਰਨ ਲੱਗ ਗਏ।
ਆਪਾਂ
ਮਤਲਬ ਇਹ ਇਹ ਇਹਨਾਂ ਦੀ ਸ਼ਬਦਾਵਲੀ ਹੈ ਨਾ, ਉਹੀ ਇਦਾਂ ਦੀ ਆ।
ਆਪਾਂ ਚਲੋ ਪ੍ਰੋਫੈਸਰ ਸੰਘੇੜਾ, ਪ੍ਰੋਫੈਸਰ ਸੰਘੇੜਾ ਤੁਸੀਂ ਬਹੁਤ ਦਿਲਚਸਪ ਗੱਲ ਕੀਤੀ ਹੈ। ਚਲੋ ਆਪਣਾ ਮੁੱਦਾ ਹੋਰ ਪਾਸੇ ਨੂੰ ਚਲਾ ਜਾਏਗਾ, ਪਰ ਮੈਂ ਬੀਇੰਗ ਐਂਕਰ ਮੇਰੇ ਕੋਲੋਂ ਰਿਹਾ ਨਹੀਂ ਜਾ ਰਿਹਾ ਸਵਾਲ ਲੈਣ ਲਈ। ਤੁਸੀਂ ਗੱਲ ਕਰ ਰਹੇ ਹੋ ਬਾਜਵਾ ਦੀ, ਉਹ ਕਹਿੰਦੇ ਕਿ ਮੋਟਾ ਜਿਹਾ ਰੱਸਾ ਲੈ ਕੇ ਸੁਖਬੀਰ ਬਾਦਲ ਨੂੰ ਲਪੇਟ ਕੇ ਲੈ ਕੇ ਜਾਵਾਂਗੇ, ਖਿੱਚ ਕੇ ਲੈ ਕੇ ਜਾਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਵੀ ਤਾਂ ਕਹਿੰਦੇ ਹੀ ਹੈ ਕਿ ਉਹਦਾ ਜਿਹੜਾ ਹੋਟਲ ਹੈ ਚੰਡੀਗੜ੍ਹ ਦੇ ਨੇੜੇ, ਉਹਨੂੰ ਅਸੀਂ ਸਕੂਲ 'ਚ ਤਬਦੀਲ ਕਰ ਦਾਂਗੇ, ਰਹਿਣ ਨਹੀਂ ਦੇਣਾ। ਮੈਨੂੰ ਲੱਗਦਾ ਕਿ ਪੋਲੀਟੀਕਲ ਪਾਰਟੀਆਂ ਦੇ ਆਗੂ ਸਾਰੇ ਹੀ ਬੋਲਦੇ ਆ ਇੱਦਾਂ ਦੀ ਬੋਲੀ।
ਨਹੀਂ, ਭਗਵੰਤ ਮਾਨ ਸਾਹਿਬ ਜੋ ਕਹਿੰਦੇ ਉਹ ਕਰਦੇ ਵੀ ਆ। ਅਸੀਂ ਜੋ ਕਿਹਾ ਹੈ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਆਰ ਪਾਰ ਦੀ ਲੜਾਈ ਹੈ, ਤਾਂ ਉਹ ਜਾਰੀ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਗੈਂਗਸਟਰਵਾਦ ਤੇ ਹੋਰ ਜਿਹੜੀਆਂ ਬੁਰਾਈਆਂ ਉਹਨਾਂ ਦੇ ਖਿਲਾਫ ਆਰ ਪਾਰ ਦੀ ਲੜਾਈ ਹੈ, ਡਰੱਗ ਦੇ ਖਿਲਾਫ ਆਰ ਪਾਰ ਦੀ ਲੜਾਈ ਹੈ, ਤੇ ਉਹ ਜਾਰੀ ਹੈ। ਉਹਦੇ ਰਿਜ਼ਲਟ ਵੀ ਸਾਹਮਣੇ ਆ ਰਹੇ ਨੇ, ਸਾਹਮਣੇ ਰਿਕਵਰੀਜ਼, ਸਾਹਮਣੇ ਮੁਕਾਬਲੇ, ਕਿੰਨੇ ਐਲੀਮੀਨੇਟ ਹੋਏ, ਕਿੰਨੇ ਮੋਡਿਊਲ ਤੋੜੇ ਆ ਗੈਂਗਸਟਰਵਾਦ ਦੇ ਤੇ ਡਰੱਗਸ ਦੇ, ਉਹ ਸਾਰਾ ਕੁਝ ਰਿਜ਼ਲਟ ਸਾਹਮਣੇ ਆ ਰਿਹਾ।
ਜੀ
ਕਿੰਨੇ ਕਾਂਗਰਸੀ ਆਗੂ ਜਿਹੜੇ ਆ ਉਹਨਾਂ ਦੇ ਘਰੋਂ ਨੋਟ ਫੜੇ ਗਏ, ਨੋਟ ਗਿਣਨ ਵਾਲੀਆਂ ਮਸ਼ੀਨਾਂ ਫੜੀਆਂ ਗਈਆਂ। ਇਹ ਜਿਹੜੇ ਕੰਮ ਕੀਤੇ ਆ ਉਹ ਵੀ ਸਾਹਮਣੇ ਆ। ਜਿਹੜੇ ਗਰੰਟੀਆਂ ਪੂਰੀਆਂ ਕੀਤੀਆਂ, ਜਿਹੜੀ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਬਿਜਲੀ ਫ੍ਰੀ ਕੀਤੀ, ਸ਼ਹੀਦਾਂ ਲਈ ਇੱਕ ਕਰੋੜ ਰੁਪਏ ਦਾ ਐਲਾਨ ਕਰਕੇ ਲਾਗੂ ਕੀਤਾ, MLA ਦੀ ਇੱਕ ਪੈਨਸ਼ਨ ਕੀਤੀ।
ਓਕੇ, ਤੁਹਾਡੇ ਤੁਹਾਡੀ ਗੱਲ ਆ ਗਈ।
ਬਹੁਤ ਸਾਰੇ ਮੁੱਦੇ ਆ ਜਿਹੜੇ ਭਗਵੰਤ ਮਾਨ ਸਾਹਿਬ ਨੇ ਪੂਰੇ ਕੀਤੇ ਆ। ਭਗਵੰਤ ਮਾਨ ਸਾਹਿਬ ਦੇ ਤਾਂ ਨੇੜੇ ਤੇੜੇ ਵੀ ਨਹੀਂ ਹੈ ਪ੍ਰਤਾਪ ਬਾਜਵਾ ਸਾਹਿਬ, ਕਿਸੇ ਵੀ ਤਰ੍ਹਾਂ ਨੇੜੇ ਤੇੜੇ ਨਹੀਂ ਹੈਗੇ।
ਚਲੋ ਤੁਹਾਡਾ
ਭਗਵੰਤ ਮਾਨ ਸਾਹਿਬ ਬੜੀ ਸਪੀਡ ਨਾਲ ਇਹਨਾਂ ਸਾਰੇ ਸਿਆਸੀ ਲੋਕਾਂ ਤੋਂ ਬਹੁਤ ਅੱਗੇ ਨਿਕਲ ਗਏ ਆ। ਉਹਨਾਂ ਨੇ ਢਾਈ ਸਾਲ 'ਚ ਜੋ ਕੁਝ ਕਰਤਾ, ਸੱਤਰ ਸਾਲ 'ਚ ਨਹੀਂ ਕਰ ਸਕੇ।
ਓਕੇ ਜੀ, thank you very much. Amrit Gill, ਤੁਸੀਂ ਸੁਣਿਆ ਹੀ ਹੈ ਜੋ ਇਹਨਾਂ ਨੇ ਕਿਹਾ ਪ੍ਰੋਫੈਸਰ ਸੰਘੇੜਾ ਨੇ। ਉਹ ਕਹਿੰਦੇ ਕਿ ਪ੍ਰਤਾਪ ਬਾਜਵਾ ਦਾ ਸੁਭਾਅ ਹੀ ਹੈ ਕਿ ਉਹ ਪੁੱਠਾ ਸਿੱਧਾ ਬੋਲਦੇ ਆ ਪੋਲੀਟੀਕਲ ਪਾਰਟੀਆਂ ਦੇ ਆਗੂਆਂ ਬਾਰੇ। ਬਾਕੀ ਮੁੱਖ ਮੰਤਰੀ ਭਗਵੰਤ ਮਾਨ ਦੇ ਤਾਂ ਨੇੜੇ ਤੇੜੇ ਵੀ ਨਹੀਂ ਜਿਸ ਢੰਗ ਨਾਲ Punjab ਦੇ ਭਲੇ ਲਈ ਉਹ ਗੱਲ ਕਰ ਰਹੇ ਆ। ਸੋ ਜਿਹੜੀ ਗੱਲ ਕੀਤੀ ਹੈ ਪ੍ਰਤਾਪ ਬਾਜਵਾ ਨੇ ਮੰਜਾ ਛੱਡ ਕੇ ਆਉਣ ਦੀ ਸਤੌਜ ਪਿੰਡ ਦੀ, ਉਹ ਕਹਿੰਦੇ ਇਹਦੇ 'ਚ ਕੋਈ ਦਮ ਨਹੀਂ ਹੈ, ਇਹ ਨਹੀਂ ਪਤਾ ਕਿਹਦਾ ਮੰਜਾ ਛੱਡਿਆ ਜਾਏਗਾ।
ਔਰ ਦੇਖੋ ਸਿੱਧੂ ਸਾਹਿਬ, ਭਗਵੰਤ ਮਾਨ ਇੱਕ ਮਿਮਿਕਰੀ ਆਰਟਿਸਟ ਰਹੇ ਆ ਤੇ ਹਰੇਕ ਬੰਦੇ ਦੀ ਮਿਮਿਕਰੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਸੇ ਵੀ ਆਗੂਆਂ ਦੀ ਲਾਈ ਹੈ ਔਰ ਜਿਹਦੇ ਕਰਕੇ ਉਹਨਾਂ ਨੂੰ ਫੇਮ ਮਿਲੇ, ਸਾਰਿਆਂ ਨੂੰ ਪਤਾ ਹੈ। ਔਰ ਕਿੰਨਾ ਕਿਸੇ ਦੀ ਬੇਇੱਜ਼ਤੀ ਕਿਸ ਲੈਵਲ ਤੱਕ ਕਰ ਸਕਦੇ ਆ, ਤਾਂ ਮੈਨੂੰ ਲੱਗਦਾ ਵੀ ਭਗਵੰਤ ਮਾਨ ਨੇ ਉਹ ਲੋਅਰ ਲੈਵਲ ਵੀ ਟੱਚ ਕੀਤਾ ਹੈ। ਤੇ ਬਾਜਵਾ ਸਾਹਿਬ ਦਾ ਤਾਂ ਸੰਘੇੜਾ ਸਾਹਿਬ ਮੈਨੂੰ ਬਿਨਾਂ ਮਤਲਬ ਤੋਂ ਬੇਬੁਨਿਆਦ ਬਾਜਵਾ ਸਾਹਿਬ ਨੇ ਸਿਰਫ ਕਿਹਾ ਵੀ ਮੰਜਾ ਉੱਥੇ ਤੱਕ ਛੱਡ ਕੇ ਆਵਾਂਗੇ, ਔਰ ਮੰਜੇ 'ਚ ਕਸਰ ਕੀ ਆ ਮੈਨੂੰ ਦੱਸੋ ਵੀ ਸਾਰਾ ਅੱਡੀ ਚੋਟੀ ਦਾ ਜ਼ੋਰ ਲਾਤਾ ਸੀ ਇਹਨਾਂ ਨੇ ਰਿੰਕੂ ਨੂੰ MP ਬਣਾਉਣ ਤੇ, ਪੂਰੀ ਸਰਕਾਰ ਆ ਕੇ ਬਹਿ ਗਈ ਸੀ। ਰਿੰਕੂ ਕਿੱਥੇ ਅੱਜ bjp 'ਚ। ਇਹਨਾਂ ਦਾ MLA ਸ਼ੀਤਲ ਅੰਗੁਰਾਲ, ਜਿਹਦੇ ਕਰਕੇ ਉਹ ਆਪਣੇ ਲੋਕ ਤਾਂ ਇਹਨਾਂ ਤੋਂ ਸੰਭ ਨਹੀਂ ਰਹੇ। ਦੇਖੋ ਪਹਿਲਾਂ ਤਾਂ ਆਪਦੇ ਬਾਨਵੇਂ ਕਿਸੇ ਮੰਤਰੀ ਦੇ ਖਿਲਾਫ ਕਿਹੋ ਜਿਹੀਆਂ ਐਲੀਗੇਸ਼ਨਸ ਨੇ, ਜਿਨ੍ਹਾਂ ਦੇ ਖਿਲਾਫ ਕਰਪਸ਼ਨ ਦੀ ਐਲੀਗੇਸ਼ਨ ਭਗਵੰਤ ਮਾਨ ਸਾਹਿਬ ਨੇ ਆਪ ਲਾਇਆ, ਵਿਜੇ ਵਿਜੇ ਸਿੰਗਲਾ ਮਾਨਸਾ ਵਾਲੇ MLA, ਅੱਜ ਤੱਕ ਉਹ ਨਾਲ ਬਹਿ ਕੇ ਮੀਟਿੰਗਾਂ ਕਰਦੇ ਨੇ। ਤੇ ਫਿਰ ਕਹਿਣੀ ਤੇ ਕਥਨੀ ਦੇ ਵਿੱਚ ਅਸਲੀਅਤ ਦਿਖਾਉਣ ਦੇ ਹਾਥੀ ਦੇ ਦੰਦ ਖਾਣ ਦੇ ਹੋਰ, ਲੋਕਾਂ ਨੂੰ ਕਹਿਣਾ ਕੁਝ ਹੋਰ ਤੇ ਕਰਨਾ ਕੁਝ ਹੋਰ। ਉਹਦੇ ਮਾਹਿਰ ਨੇ ਤੇਰਾਂ ਤੇਰਾਂ ਕਹਿੰਦੇ ਸੀਗੇ ਵੀ ਤੇਰਾਂ ਸਾਡੇ MP ਜਿੱਤਣਗੇ ਤੇ ਰਹਿ ਗਏ ਤਿੰਨ, ਦਸ ਮਾਈਨਸ ਹੋ ਗਏ ਤੇਰਾਂ ਚੋਂ। ਤੇ ਹਾਲਾਤ ਅਜਿਹੇ ਨੇ ਵੀ ਸਰਕਾਰ ਸਰਕਾਰ ਦੇ ਵਿੱਚ ਪਾਵਰ ਅਸਲੀ ਦੇ ਵਿੱਚ ਕਿੱਥੇ ਹੈ? ਦਿੱਲੀ ਹੈ, ਭਗਵੰਤ ਮਾਨ ਕੋਲ ਹੈ। ਬਿਊਰੋਕ੍ਰੇਸੀ ਇਹਨਾਂ ਦੀ ਸੁਣਦੀ ਨਹੀਂ। ਬੁਰਾ ਨਾ ਮੰਨਿਓ ਵੀ ਬਿਊਰੋਕਰੇਟਸ ਇਹਨਾਂ ਤੋਂ ਸੈਟੀਸਫਾਈ ਨਹੀਂ, ਇਹਨਾਂ ਦੀ ਗੱਲ ਕਨਫਲਿਕਟ ਹੈ। ਮਾ ਸੀਐਮ Punjab ਦਾ ਇੱਕ ਬਿਆਨ ਦਵੇ ਤੇ ਡੀਜੀਪੀ ਬਿਆਨ, ਉਹ ਡੀਜੀਪੀ ਉਹਨੂੰ ਕਾਊਂਟਰ ਕਰ ਦਵੇ ਤੇ ਫੇਰ ਅਸੀਂ ਕਹੀਏ ਵੀ ਸਾਰਾ ਕੁਝ all is well, all is well, ਐ ਕਹਿਣ ਨਾਲ ਆਲ is well ਤਾਂ ਨਹੀਂ ਹੁੰਦਾ।
ਅਮਰਤ ਅਮਰਤ ਗਿੱਲ ਤੁਹਾਡਾ ਵੀ ਜੀ ਜੀ ਆਪਾਂ ਫੇਰ ਆਨੇ ਤੁਹਾਡੇ ਵੱਲ, ਆਪਾਂ ਜਵਾਬ ਲੈ ਲਈਏ, ਜਵਾਬ ਲੈ ਲਈਏ ਪ੍ਰਸੰਗੜਾ ਤੋਂ।
ਅਮਨ ਕਾਨੂੰਨ ਦੀ ਸਥਿਤੀ ਲੈ ਲਓ। ਅਮਨ।
ਪ੍ਰਸੰਗੜਾ, ਅਮਿਤ ਗਿੱਲ ਦਾ ਤੁਸੀਂ ਕਮੈਂਟ ਸੁਣੇ ਆ, ਉਹ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਬੋਲਦੇ ਆ, ਪਹਿਲਾਂ ਤੇਰਾਂ ਤੇਰਾਂ ਦੀ ਗੱਲ ਕਰਦੇ ਗਏ, ਕਿੱਥੇ ਰਿੰਕੂ, ਕਿੱਥੇ ਸ਼ੀਲ ਅਨੁਰਾਗ, ਜਿਹੜੇ ਹੈਗੇ ਆ ਪਹਿਲਾਂ ਕਿਸ ਤਰੀਕੇ ਨਾਲ ਦੂਜੀਆਂ ਪਾਰਟੀਆਂ 'ਚ ਆਪ 'ਚ ਆਏ, ਆਪ 'ਚ ਹੁਣ ਫਿਰ ਭਾਜਪਾ ਚਲੇ ਗਏ, ਔਰ ਸ਼ੀਤਲ ਦੀ ਵਜ੍ਹਾ ਕਰਕੇ ਅੱਜ Punjab ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਜਿਹੜੀ ਬਾਈ Election ਆਈ ਹੈ ਜਲੰਧਰ ਦੀ। ਸੋ ਕਹਿਣੀ ਤੇ ਕਰਨੀ 'ਚ ਕਹਿੰਦੇ ਸਾਡੇ 'ਚ ਨਹੀਂ, ਤੁਸੀਂ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰੋ।
ਨਹੀਂ, ਅੰਮ੍ਰਿਤ ਗਿੱਲ ਜੇ ਥੋੜ੍ਹੀ ਥੋੜ੍ਹਾ ਜਿਹਾ ਵੀ ਧਿਆਨ ਨਾਲ ਦੇਖਣ ਤਾਂ ਇਹ ਜਿਹੜੇ ਇਹਨਾਂ ਨੂੰ bjp ਬਾਰੇ ਬੋਲਣਾ ਚਾਹੀਦਾ, ਨਾ ਕਿ ਭਗਵੰਤ ਮਾਨ ਸਾਹਿਬ ਬਾਰੇ ਜਾਂ ਆਮ ਆਦਮੀ ਪਾਰਟੀ ਬਾਰੇ। bjp ਜੋ ਕੁਛ ਜਿਸ ਤਰ੍ਹਾਂ ਕਰਕੇ ਉਹ ਰਿੰਕੂ ਨੂੰ ਜਾਂ ਸ਼ੀਤਲ ਅੰਗੁਰਾਲ ਨੂੰ ਲੈ ਗਈ ਆ, ਉਸੇ ਤਰ੍ਹਾਂ ਹੀ bjp ਨੇ ਇਹਨਾਂ ਦੀ ਪਾਰਟੀ ਦਾ ਖੋਖਲੀ ਕਰ ਦਿੱਤੀ ਹੈ। ਕਿੰਨੇ ਕਾਂਗਰਸੀ ਆਗੂਆਂ ਨੂੰ bjp ਨੇ ਨਿਗਲ ਲਿਆ। ਇੰਡੀਆ ਵਾਈਜ਼ ਅੱਸੀ ਤੋਂ ਵੱਧ ਇਹਨਾਂ ਦੇ ਵੱਡੇ ਨੇਤਾ bjp ਨੇ ਜਾਂ ਡਰਾ ਕੇ ਜਾਂ ਬਾਂਹ ਮਰੋੜ ਕੇ ਜਾਂ ਲਾਲਚ ਦੇ ਕੇ ਆਪਣੇ ਨਾਲ ਲੈ ਗਏ ਆ। ਇਹਨਾਂ ਦੀ ਪਾਰਟੀ ਨੂੰ ਲੀਡਰਲੈਸ ਕਰਨ ਤੱਕ ਗਏ, ਕਈ ਸੂਬਿਆਂ 'ਚ ਸਰਕਾਰਾਂ ਤੋੜੀਆਂ ਇਹਨਾਂ ਦੀਆਂ, ਫੇਰ ਵੀ ਇਹ bjp ਦੇ ਵਿਰੁੱਧ ਨਾ ਬੋਲ ਕੇ ਆਮ ਆਦਮੀ ਪਾਰਟੀ ਦੇ ਵਿਰੁੱਧ ਬੋਲਦੇ ਆ। ਰਹੀ ਤੇਰਾਂ ਦੀ ਗੱਲ, ਇਹ ਹਰ ਇੱਕ ਪਾਰਟੀ ਦਾ ਟੀਚਾ ਹੁੰਦਾ ਆ। ਭਗਵੰਤ ਮਾਨ ਸਾਹਿਬ ਅਗਰੈਸਿਵ ਤੇ ਤੇਜ਼ ਤਰਾਰ ਤੇ ਇੱਕ ਸਮਾਰਟ ਆਗੂ ਨੇ, ਸੈਲੀਬ੍ਰਿਟੀ ਨੇ, ਇਹ ਸਾਡੇ ਜਿਹੜੇ ਸਟਾਰ ਪ੍ਰਚਾਰਕ ਨੇ, ਲੋਕ ਪਿਆਰ ਕਰਦੇ ਆ ਉਹਨਾਂ ਨੂੰ। ਇਹ ਵੱਖਰੀ ਗੱਲ ਹੈ ਕਿ ਲੋਕਾਂ ਨੇ ਲੋਕ ਸਭਾ ਦੀ ਵੋਟ ਕਿਤੇ ਹੋਰ ਪਾਈ ਹੈ, ਔਰ ਉਹ ਕਈ ਵਾਰੀ ਲੋਕ ਇਦਾਂ ਕਰਦੇ ਆ ਕਿ ਉੱਪਰ ਦੀ ਵੋਟ ਜਿਹੜੀ ਆ ਉਹ ਉਹ ਹੋਰ ਕਿਸੇ ਪਾਸੇ ਪਾਈ ਜਾਵੇ, ਪਰ Punjab ਦੇ ਵਿੱਚ ਭਗਵੰਤ ਮਾਨ ਸਾਹਿਬ ਹੀਰੋ ਨੇ। ਅੰਮ੍ਰਿਤਾ ਗਿੱਲ ਜਿਹੜੇ ਤੇ ਕਹਿ ਰਹੇ ਆ, ਇਹਨਾਂ ਦੀ ਜ਼ੀਰੋ ਨਹੀਂ ਆਈ ਦਿੱਲੀ 'ਚ। ਦਿੱਲੀ ਦੇ ਵਿੱਚ ਅੰਮ੍ਰਿਤਾ ਗਿੱਲ ਦੀ ਪਾਰਟੀ, Congress ਪਾਰਟੀ ਤੇ ਆਮ ਆਦਮੀ ਪਾਰਟੀ ਰਲ ਕੇ ਲੜੇ ਆ ਅਸੀਂ। ਸਾਨੂੰ ਉੱਥੇ ਤੀਜੀ ਵਾਰ ਸਾਡੇ ਮੁੱਖ ਮੰਤਰੀ Arvindkejriwal ਸਾਹਿਬ ਬਣੇ ਆ, ਉੱਥੇ ਅੰਮ੍ਰਿਤਾ ਗਿੱਲ ਵੀ ਜ਼ੀਰੋ ਨੇ, ਜਗਤਾਰ ਸਿੰਘ ਜਿਹੜਾ ਵੀ ਜ਼ੀਰੋ ਆ ਦਿੱਲੀ 'ਚ। ਸੋ ਇਹ ਇਹ ਵੋਟ ਦੇਖਣਾ ਹੁੰਦਾ ਹੈ।
ਕਿਤੇ ਪ੍ਰੈਸ ਸਾਹਿਬ, ਪ੍ਰੈਸ ਸਾਹਿਬ ਇੱਕ ਸਵਾਲ, ਮੈਂ ਇੱਕ ਸਵਾਲ ਲੈਣ ਲੱਗਿਆ
ਹਾਂਜੀ, ਤੇ Punjab ਦੇ ਵਿੱਚ ਤਾਂ ਫੇਰ ਅਸੀਂ ਤਿੰਨ ਸ਼ੇਰ ਭੇਜੇ ਆ ਉੱਥੇ। ਪਹਿਲਾਂ ਇਕੱਲੇ ਭਗਵੰਤ ਮਾਨ ਸੀਗੇ, ਅਸੀਂ ਗਰੋ ਹੀ ਕੀਤਾ ਆ। ਇਹ ਵੱਖਰੀ ਗੱਲ ਹੈ ਜੋ ਸਾਡਾ ਟੀਚਾ ਨਹੀਂ ਪੂਰਾ ਹੋ ਸਕਿਆ।
ਜੀ।
ਤੁਸੀਂ Punjab ਸਰਕਾਰ ਦੇ Punjab ਵਿੱਚ ਕੰਮ ਦੇਖੋ, ਭਗਵੰਤ ਮਾਨ ਸਾਹਿਬ ਦੀ ਕਾਰਗੁਜ਼ਾਰੀ।
ਪ੍ਰੈਸ ਸਾਹਿਬ ਇੱਕ ਸਵਾਲ ਲੈ ਲਾਂ, ਇੱਕ ਸਵਾਲ ਲੈਣਾ ਪ੍ਰੈਸ ਸਾਹਿਬ,
ਭਗਵੰਤ ਮਾਨ ਸਾਹਿਬ ਹੀਰੋ ਆ, ਉਹਨਾਂ ਨੇ ਹੀਰੋ ਹੀ ਰਹਿਣਾ ਆ। Punjab ਦੇ ਹੀਰੋ ਆ, Punjab ਲਈ ਚਿੰਤਾ ਕਰਦੇ ਆ, Punjab ਨੂੰ ਰੰਗਲਾ Punjab ਬਣਾਉਣ ਲਈ ਦ੍ਰਿੜ ਹੈ, Punjab ਦੇ ਲੋਕ ਜਿਹੜੇ ਆ ਉਹਨਾਂ ਨੂੰ ਪਿਆਰ ਕਰਦੇ ਆ ਔਰ ਅਸੀਂ ਸਾਰੇ ਉਹਨਾਂ ਦੇ ਨਾਲ ਹੈ।
ਤੇ ਭਗਵੰਤ ਮਾਨ ਸਾਹਿਬ ਨੇ ਇੱਕ Punjabi ਦੇ ਲਈ ਨਾ,
ਆਪਾਂ ਜਵਾਬ ਲੈ ਲਈਏ ਅੰਮ੍ਰਿਤ ਗਿੱਲ ਦਾ ਜੀ। ਅੰਮ੍ਰਿਤ ਗਿੱਲ,
ਮੈਂ ਭਗਵੰਤ ਮਾਨ ਸਾਹਿਬ ਨਾ ਗੱਲਾਂ ਹੀ ਕਰਦੇ ਆ, ਅਸਲੀ ਦੇ ਵਿੱਚ ਕੁਛ ਹੀ ਨਹੀਂ ਕਰਦੇ ਹੈਗੇ।
ਨਹੀਂ,
ਗੱਲਾਂ ਦੀ ਹੀ ਖਾਧੀ ਆ ਉਹਨਾਂ ਨੇ ਤੇ ਗੱਲਾਂ ਦੀ ਹੀ ਖਾਣਗੇ ਤੇ ਗੱਲਾਂ ਦੇ ਹੀ ਮੁੱਖ ਮੰਤਰੀ ਨੇ। ਇਹਨਾਂ ਨੇ Punjab ਦੇ ਵਿੱਚ Punjabi ਪ੍ਰਮੋਟ ਕਰਨ ਲਈ ਨਾ ਬੜਾ ਕੁਛ ਕੀਤਾ, ਬਸ ਇਸ਼ਤਿਹਾਰ ਇਸ਼ਤਿਹੂਰਾਂ ਤੋਂ ਬਾਅਦ ਅਸਲੀ ਦੇ ਵਿੱਚ ਗਰਾਊਂਡ ਰਿਐਲਿਟੀ ਦੇ ਵਿੱਚ ਜ਼ੀਰੋ ਇੰਪੈਕਟ, ਜ਼ੀਰੋ ਜ਼ੀਰੋ ਬਟਾ ਜ਼ੀਰੋ ਇੰਪੈਕਟ ਹੈ।
ਗੱਲਾਂ ਤਾਂ ਦੇਖੋ, ਸੰਵਾਦ ਨਹੀਂ, ਜੇ ਗੱਲਾਂ ਹੀ ਕਰਦੇ ਆ।
ਇਹਨਾਂ ਦੀ ਆਪਦੀਆਂ ਕਮਿਊਨੀਕੇਸ਼ਨ ਸਾਰੀਆਂ ਨੇ ਨਾ, ਉਹ ਵੀ ਅੰਗਰੇਜ਼ੀ 'ਚ ਚੱਲਦੀਆਂ ਨੇ। ਤੇ ਕਹਿਣ ਉਹੀ ਤਾਂ ਗੱਲ ਹੈ ਨਾ ਵੀ ਕਹਿਣੀ ਤੇ ਕਥਨੀ। ਅੱਛਾ, ਇਹਨਾਂ ਨੇ ਮੈਨੂੰ ਕਿਹਾ ਵੀ ਮੈਂ bjp ਨੂੰ ਕਾਊਂਟਰ ਕਰਾਂ, ਤੇ ਇਹ ਆਪ ਕੀ ਕਰਦੇ ਨੇ? ਇਹਨਾਂ ਦਾ ਜਿਹੜਾ ਅੱਜ ਹੁਣ MLA ਕੈਂਡੀਡੇਟ ਹੈ ਜਲੰਧਰ ਤੋਂ ਜਿਹੜਾ ਲੜ ਰਿਹਾ, ਉਹ ਕਿੱਧਰੋਂ ਆਇਆ? ਕੀ ਇਹਨਾਂ ਦਾ ਆਪ ਦਾ ਵਲੰਟੀਅਰ ਹੈ? ਬਥੇਰੇ ਵਲੰਟੀਅਰਾਂ ਨੂੰ ਮੈਂ ਇੱਥੇ ਇਹੋ ਜਿਹਿਆਂ ਨੂੰ ਜਾਣਦੀ ਆ ਜਿਨ੍ਹਾਂ ਨੇ ਜੀ ਜਾਨ ਲਗਾਤੀ, ਘਰ ਬਾਰ ਵਿਕ ਗਏ, ਪਰ ਇਹਨਾਂ ਨੂੰ MLA MP ਬਣਾਉਣ ਲਈ ਲੋਕ ਇੱਧਰੋਂ ਉੱਧਰੋਂ ਚਾਹੀਦੇ ਹੁੰਦੇ। ਕਿਉਂ ਆਪਦਿਆਂ ਤੇ ਆਪਦੇ ਵਲੰਟੀਅਰਾਂ ਤੇ ਵਿਸ਼ਵਾਸ ਨਹੀਂ ਤੁਹਾਨੂੰ?
ਅੰਮ੍ਰਿਤ ਗਿੱਲ ਤੁਸੀਂ ਅਹਿਮ ਸਵਾਲ ਲਿਆ, ਆਪਾਂ ਜਵਾਬ ਲੈ ਲਈਏ, ਅਹਿਮ ਸਵਾਲ ਹੈ ਤੁਹਾਡਾ। ਪ੍ਰੈਸ ਸੰਘੇੜਾ ਦਿਓਗੇ ਜਵਾਬ? ਕਹਿੰਦੇ ਜਲੰਧਰ ਦਾ ਜਿਹੜਾ ਉਮੀਦਵਾਰ ਆ ਤੁਹਾਡੀ ਉਹਦੀ ਗੱਲ ਹੀ ਕਰ ਲਓ, ਉਹਦੇ ਦਾ ਸਾਰਾ ਪਰਿਵਾਰ ਅੱਜ ਵੀ ਭਾਜਪਾ 'ਚ ਬੈਠਾ ਹੈ, ਭਾਜਪਾ ਨੂੰ ਛੱਡ ਕੇ ਆਪ 'ਚ ਆ ਗਿਆ।
ਸਿੱਧੂ ਸਾਹਿਬ
ਕਹਿੰਦੇ ਸਾਨੂੰ ਕਹਿੰਦੇ ਆ Congress ਨੂੰ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰੋ ਨਾ, ਜਿਨ੍ਹਾਂ ਨੇ ਉਮੀਦਵਾਰ ਹੀ ਭਾਜਪਾ ਤੋਂ ਲਿਆਂਦਾ ਹੈ।
ਸਿੱਧੂ ਸਾਹਿਬ ਸਿੱਧੂ ਸਾਹਿਬ ਸਿੱਧੂ ਸਾਹਿਬ, ਸਵਾਲ ਦਾ ਜਵਾਬ ਦੇਣਾ ਚਾਹੀਦਾ, ਨਾ ਕਿ ਕਾਊਂਟਰ ਐਲੀਗੇਸ਼ਨ ਲਗਾ ਦਿਓ। ਗੱਲ ਭਗਵੰਤ ਮਾਨ ਸਾਹਿਬ ਤੇ ਚੱਲੀ ਸੀ, ਇੱਕ ਵੀ ਅੰਮ੍ਰਿਤਾ ਗਿੱਲ, ਅੰਮ੍ਰਿਤ ਗਿੱਲ ਇੱਕ ਵੀ ਕੰਮ ਨਹੀਂ ਗਿਣਾ ਸਕੇ ਜਿਹੜਾ ਭਗਵੰਤ ਮਾਨ ਸਾਹਿਬ ਨੇ ਨਹੀਂ ਕੀਤਾ। ਮੈਂ ਇੰਨੇ ਕੰਮ ਗਿਣਾਏ ਆ। ਨੰਬਰ ਦੋ ਤੇ ਦੂਜੀਆਂ ਪਾਰਟੀਆਂ ਦੇ ਚੰਗੇ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਚ ਆ ਰਹੇ ਆ। ਸਾਡੀ ਪਾਰਟੀ ਨਵੀਂ ਆ, ਸਾਡੇ ਵੈਕਿਊਮ ਆ, ਬਹੁਤ ਜ਼ਿਆਦਾ ਸਕੋਪ ਆ। ਅੰਮ੍ਰਿਤਾ ਗਿੱਲ ਵੀ ਆ ਜਾਣ ਜੇ ਆਉਣਾ ਤਾਂ। ਸੋ ਜਿਹੜੇ ਚੰਗੇ ਬੰਦੇ ਆ, ਅਸੀਂ ਉਹਨਾਂ ਨੂੰ ਮਨਾ ਨਹੀਂ ਕਰਦੇ, ਸਾਨੂੰ ਯੰਗ ਬੱਚਿਆਂ ਦੀ ਲੋੜ ਹੈ, ਆ ਜਾਣ ਇਹ।
ਪ੍ਰਸ਼ਨ ਜਿਹੜਾ ਦਿੱਕਤ ਇਹ ਹੈ ਪ੍ਰੋਫੈਸਰ ਸੰਘੇੜਾ ਸਰ ਸਰ ਦਿੱਕਤ ਸਰ ਦਿੱਕਤ ਇਹ ਹੈ,
ਸੋ ਭਗਤ ਜੀ ਇੱਕ ਵਧੀਆ ਵਿਅਕਤੀ ਸੀਗੇ, ਉਹਨਾਂ ਦਾ ਕੋਈ ਮਾੜਾ ਨਹੀਂ ਸੀਗਾ ਤੇ ਅਸੀਂ ਉਹਨਾਂ ਨੇ ਪਾਰਟੀ ਜੁਆਇਨ ਕਰ ਲਈ, ਅਸੀਂ ਉਹਨਾਂ ਨੂੰ ਪ੍ਰਮੋਟ ਕਰਤਾ।
ਤੁਸੀਂ ਆਪਣੇ ਵਲੰਟੀਅਰਾਂ ਨੂੰ ਜਿਨ੍ਹਾਂ ਨੇ ਜਾਨ ਲਾਤੀ ਉਹਨਾਂ ਨੂੰ ਦੇ ਦਿਓ ਨਾ ਟਿਕਟਾਂ।
ਇਹ ਨਹੀਂ ਵੀ ਸਾਡੇ ਕੋਲ ਟਿਕਟ ਨਹੀਂ ਹੈ। ਚੰਨੀ ਸਾਹਿਬ ਨੂੰ ਕਿੱਥੋਂ ਲੈ ਕੇ ਆਏ? ਉਹ ਮੋਰਿੰਡੇ ਤੋਂ ਆਏ, ਮੋਰਿੰਡੇ ਹੀ ਵਾਪਸ ਚਲੇ ਗਏ। ਹਾਂਜੀ, ਉਹ ਮਤਲਬ ਇੱਥੇ ਚੋਣ ਲੜਨ ਆਏ ਸੀਗੇ, ਉਹ ਨਾ ਮੰਜਾ ਲੈ ਕੇ ਆਏ, ਨਾ ਮੰਜਾ ਵਾਪਸ ਲੈ ਕੇ ਗਏ ਆ। ਉਹ ਇੱਥੋਂ ਮਤਲਬ ਗੈਸਟ ਦੇ ਤੌਰ ਤੇ ਆ ਕੇ ਚੋਣ ਜਿੱਤ ਕੇ ਚਲੇ ਗਏ, ਸਿੱਧੇ ਉੱਥੋਂ ਦਿੱਲੀ ਜਾਇਆ ਕਰਨਗੇ, ਹੁਣ ਸਿੱਧੇ ਉੱਥੇ ਵਾਪਸ ਆ ਜਾਇਆ ਕਰਨਗੇ। ਇਹਨਾਂ ਇਹਨਾਂ ਕੋਲ ਇੱਥੇ ਜਲੰਧਰ ਚ ਕੀ ਆ?
ਜਗਤਾਰ ਜੀ ਜਾ ਜਗਤਾਰ ਜੀ ਇੱਕ ਦਿੱਕਤ ਇਹ ਹੈ, ਜਿੱਦਾਂ ਤੁਸੀਂ ਕਹਿੰਦੇ ਕਿ ਚੰਗੇ ਬੰਦੇ ਦੂਜੀਆਂ ਪਾਰਟੀਆਂ 'ਚ ਆਉਣੇ ਚਾਹੀਦੇ ਆ, ਬਿਲਕੁਲ ਸਹੀ ਕਹਿ ਰਹੇ ਹੋ, ਪਰ ਜੇ ਚੰਗੇ ਬੰਦੇ ਆਉਂਦੇ ਆ ਸੈਰ ਸਪਾਟਾ ਕਰਕੇ ਵਾਪਸ ਚਲੇ ਜਾਂਦੇ ਆ। ਜੋ ਸਵਾਲ ਅੰਮ੍ਰਿਤ ਗਿੱਲ ਨੇ ਲਿਆ, ਰਿੰਕੂ ਦੀ ਗੱਲ ਕੀਤੀ ਉਹਨਾਂ ਨੇ, ਸ਼ੀਸ਼
ਸਿੱਧੂ ਸਾਹਿਬ, ਸਿੱਧੂ ਸਾਹਿਬ, ਜਿਨ੍ਹਾਂ ਲੋਕਾਂ ਨੇ ਪਾਰਟੀ ਲਈ ਆਪਦਾ ਖੂਨ ਪਸੀਨਾ ਲਗਾਤਾ ਨਾ, ਜਿਨ੍ਹਾਂ ਨੇ ਉਹ ਖੂਨ ਪਸੀਨਾ ਲਗਾਤਾ, ਅੱਜ ਉਦੋਂ ਕਹਿੰਦੇ ਸੀ ਵਲੰਟੀਅਰਾਂ ਨੂੰ ਟਿਕਟ ਦਵਾਂਗੇ, ਤੇ ਅੱਜ ਇਹਨਾਂ ਨੂੰ ਦੂਜੀਆਂ ਪਾਰਟੀਆਂ ਚੋਂ ਆਏ ਲੋਕ ਚੰਗੇ ਲੱਗਦੇ ਨੇ। ਗੱਲ ਤਾਂ ਉਹੀ ਹੈ, ਫਿਰ ਇਹਨਾਂ 'ਚ ਤੇ ਬਾਕੀ ਪਾਰਟੀਆਂ 'ਚ ਫਰਕ ਕੀ ਹੈ? ਕੋਈ ਫਰਕ ਨਹੀਂ ਹੈ। ਇਹ ਉਹਨਾਂ ਨਾਲੋਂ ਵੀ ਜ਼ਿਆਦਾ, ਇਹਨਾਂ ਦੀ ਤਾਂ ਕੋਈ ਵਿਚਾਰਧਾਰਾ ਹੀ ਨਹੀਂ ਹੈ।
ਨਹੀਂ ਦਿੰਨੇ ਅਸੀਂ ਵਲੰਟੀਅਰ ਨੂੰ,
ਆਮ ਆਦਮੀ ਪਾਰਟੀ ਦੀ ਕੋਈ ਵਿਚਾਰਧਾਰਾ ਨਹੀਂ ਹੈ।
ਏਦਾਂ ਦੀ ਕੋਈ ਗੱਲ ਨਹੀਂ ਹੈ। ਅਸੀਂ ਭਗਤ ਜੀ ਨੂੰ ਨਿੱਜੀ ਤੌਰ ਤੇ ਨਹੀਂ ਜਾਣਦੇ।
ਜਿਹੜਾ ਜਿੱਧਰੋਂ ਆਇਆ ਲੈ ਲਿਆ, ਸੱਤਾ ਹੰਢਾਈ, ਕੋਈ ਕੈਰੈਕਟਰ ਕ੍ਰਾਈਮ ਕਰਪਸ਼ਨ ਤੇ ਜਿਹੜਾ ਬਾਹਲਾ ਰੌਲਾ ਪਾਉਂਦੇ ਸੀਗੇ, ਸਾਰਿਆਂ ਦੇ ਵਨ ਔਰ ਦਾ ਅਦਰ ਕਲੇ ਉਹ ਨੇ ਐਲੀਗੇਸ਼ਨਸ ਲੱਗਦੇ ਨੇ, ਪਰ ਕੋਈ ਪਰਵਾਹ ਨਹੀਂ। ਸਰਕਾਰ ਬਣ ਗਈ ਨਾ, ਸਰਕਾਰ ਬਣ ਗਈ, ਬੋਲੀ ਜਾਓ, ਕੋਈ ਗੱਲ ਨਹੀਂ। ਜਿਹੜਾ ਜਿੱਧਰੋਂ ਆਉਂਦਾ। ਹੁਣ ਇਹਨਾਂ ਨੇ ਸੰਘੇੜਾ ਸਾਹਿਬ ਨੇ, ਸੰਘੇੜਾ ਸਾਹਿਬ ਤੁਸੀਂ ਮੈਨੂੰ ਜਾਣਦੇ ਹੀ ਨਹੀਂਗੇ। ਮੇਰਾ ਸਿਆਸੀ ਕੈਰੀਅਰ ਜਿੱਥੋਂ ਸ਼ੁਰੂ ਹੋਇਆ ਨਾ, ਆਮ ਆਦਮੀ ਤੋਂ ਸ਼ੁਰੂ ਹੋਇਆ, ਔਰ ਮੈਂ ਛੇ ਮਹੀਨਿਆਂ 'ਚ ਅਸਲੀਅਤ ਦੇਖ ਗਈ ਸੀ ਤਾਂ ਛੱਡ ਗਈ ਸੀਗੀ। ਚਲੋ ਮੈਂ ਇੱਥੇ ਬੋਲਣਾ ਨਹੀਂ ਚਾਹੁੰਦੀ ਸੀਗੀ, ਮੈਂ ਉਹ ਵਲੰਟੀਅਰਾਂ ਦੇ ਤਕਲੀਫਾਂ ਦੇਖੀਆਂ ਨੇ, ਹੁਣ ਵੀ ਵੇਖਦੀ ਹਾਂ ਤਾਂ ਹੀ ਬੋਲਦੀ ਹਾਂ। ਦੁੱਖ ਤਾਂ ਹੈ, ਦੁੱਖ ਤਾਂ ਹੈ ਵੀ ਸਾਡੇ ਵਰਗੇ ਕਿਤੋਂ ਵੀ ਆ ਕੇ ਟਿਕਟਾਂ ਲੈ ਜਾਣ ਤੁਹਾਡੀਆਂ ਪਾਰਟੀਆਂ 'ਚ, ਜਿਹੜੇ ਤੁਹਾਡੇ ਜਿਨ੍ਹਾਂ ਨੇ ਤੁਹਾਡੇ ਲਈ ਜੀ ਜਾਨ ਲਾਤੀ ਜਦੋਂ ਤੁਸੀਂ ਕੁਛ ਵੀ ਨਹੀਂ ਸੀ, ਜ਼ੀਰੋ ਸੀਗੇ, ਤੇ ਅੱਜ ਤੁਸੀਂ ਹੀਰੋ ਬਣੇ ਫਿਰਦੇ ਹੋ ਤੇ ਉੱਧਰੋਂ ਉੱਧਰੋਂ ਲਈ ਜਾਂਦੇ ਹੋ। ਜਿਨ੍ਹਾਂ ਨੇ ਜਾਨ ਲਾਈ ਆ ਉਹਨਾਂ ਦੀ ਤਾਂ ਮਾੜੀ ਮੋਟੀ ਕਦਰ ਕਰ ਲਓ। ਜਿਹੜੇ ਤਿੰਨ ਤੇ ਤੁਸੀਂ ਆਏ ਹੋ, ਅਸਲੀ ਕਾਰਨ ਇਹੀ ਹੈ।
ਆਪਾਂ ਜਵਾਬ ਲੈ ਲਈਏ। ਬਿਲਕੁਲ ਬਿਲਕੁਲ ਤੁਹਾਡੀ ਗੱਲ ਆ ਗਈ ਅੰਮ੍ਰਿਤ ਗਿੱਲ, ਤੁਹਾਡਾ ਵਿਊ ਪੁਆਇੰਟ ਆ ਗਿਆ। ਪ੍ਰਸੰਗ ਜਿਹੜਾ ਦਿਓਗੇ ਜਵਾਬ?
ਨਹੀਂ, ਮੈਂ ਤਾਂ ਕਹਿੰਦਾ
ਉਹ ਕਹਿੰਦੇ ਦਲ ਬਦਲੂ ਨੂੰ ਕਿਉਂ ਅੱਗੇ ਲਿਆਉਂਦੇ ਹੋ, ਪਾਰਟੀ ਵਰਕਰ ਕਿੱਧਰ ਗਏ?
ਜੇ ਨਹੀਂ, ਇਹ ਸਾਰੇ ਵਰਕਰਸ ਨੂੰ ਟਿਕਟ ਥੋੜੀ ਮਿਲਣੀ ਹੁੰਦੀ ਹੈ ਸਿੱਧੂ ਸਾਹਿਬ। ਮੈਂ Election ਲੜਿਆ ਕਦੀ? ਮੈਂ ਮੈਂ ਆਪ ਨਹੀਂ ਲੜਿਆ ਹੈਗਾ, ਮੈਂ ਵੀ ਤਾਂ ਬੈਠਾ ਹੀ ਆ। ਅੰਮ੍ਰਿਤ ਗਿੱਲ ਹੁਣੀ ਗਏ, ਛੇ ਮਹੀਨੇ ਲਾ ਕੇ ਚਲੇ ਗਏ। This is not good. ਇਹਦਾ ਮਤਲਬ ਇਹਨਾਂ 'ਚ ਪੇਸ਼ੈਂਸ ਨਹੀਂ ਹੈਗੀ, ਯੰਗ ਬੱਚਿਆਂ 'ਚ ਕਈ ਵਾਰੀ ਨਹੀਂ ਹੁੰਦੀ, ਤੇ ਸਾਰਿਆਂ ਨੇ ਥੋੜੀ ਲੜਨਾ ਹੁੰਦਾ ਆ। ਇਹ ਮਤਲਬ ਜੇ ਇਹਨਾਂ ਨੂੰ ਲੱਗ ਰਿਹਾ ਵੀ ਇਹ ਗਲਤ ਟਾਈਮ ਤੇ ਪਾਰਟੀ ਛੱਡ ਕੇ ਵਾਪਸ ਆ ਜਾਣ, ਮੈਂ ਤਾਂ ਕਹਿੰਦਾ ਇਹਨਾਂ ਤੇ ਕੋਈ ਇਲਜ਼ਾਮ ਨਹੀਂ ਹੈ। ਸੋ
ਮੈਨੂੰ ਕੋਈ
ਚਲੋ
ਜੇ ਜਿਹੜੇ ਲੋਕ ਹੈਗੇ ਆ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੁੰਦਾ ਆ।
ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ।
ਗੱਲ ਆਪਣੀ Election ਤੋਂ ਚੱਲੀ ਸੀਗੀ ਕਿ ਭਗਤ ਜੀ ਜਿਹੜੇ ਆ ਉਹਨਾਂ ਨੂੰ ਟਿਕਟ ਕਿਉਂ ਦਿੱਤੀ ਆ। ਭਗਤ ਜੀ ਇੱਕ ਸ਼ਰੀਫ ਪਰਿਵਾਰ ਨੂੰ ਬਿਲੋਂਗ ਕਰਦੇ ਆ, ਅੱਛੇ ਪਰਿਵਾਰ ਨੂੰ ਬਿਲੋਂਗ ਕਰਦੇ ਆ, ਤੇ ਉਹਨਾਂ ਨੇ ਆਪਣਾ ਮਨ ਬਦਲਿਆ, ਉਹਨਾਂ ਨੂੰ ਭਗਵੰਤ ਮਾਨ ਸਾਹਿਬ ਦੀਆਂ ਨੀਤੀਆਂ ਪਸੰਦ ਆਈਆਂ, ਉਹਨਾਂ ਨੇ ਬਿਨਾਂ ਸ਼ਰਤ ਪਾਰਟੀ ਜੁਆਇਨ ਕੀਤੀ।
ਆਪਾਂ
ਭਗਵੰਤ ਮਾਨ ਸਾਹਿਬ ਨੇ ਉਹਨਾਂ ਦੀ ਡਿਊਟੀ ਲਾਤੀ ਵੀ ਤੁਸੀਂ Election ਲੜਨਾ ਹੈ, ਸਾਰਿਆਂ ਨੂੰ ਕੰਫਰਟੇਬਲ ਹੈ।
ਪ੍ਰਸ਼ਨ ਜਿਹੜਾ ਤੁਹਾਡਾ ਤੁਹਾਡਾ ਵਿਊ ਪੁਆਇੰਟ ਆ ਗਿਆ, ਤੁਹਾਡਾ ਵਿਊ ਪੁਆਇੰਟ ਆ ਗਿਆ ਸਰ, ਤੁਹਾਡਾ ਵਿਊ ਪੁਆਇੰਟ ਆ ਗਿਆ।
ਹਾਂਜੀ, ਤੇ ਕੋਈ ਇਹ ਚ ਮਾੜੀ ਗੱਲ ਨਹੀਂ ਹੈ।
ਪ੍ਰਸ਼ਨ ਜਿਹੜਾ ਪ੍ਰਸ਼ਨ ਜਿਹੜਾ ਤੁਹਾਡਾ ਵਿਊ ਪੁਆਇੰਟ ਆ ਗਿਆ। ਅੰਮ੍ਰਿਤ ਗਿੱਲ, ਮੈਂ ਇੱਕ ਅਹਿਮ ਸਵਾਲ Election ਨਾਲ ਹੀ ਸੰਬੰਧਿਤ ਲੈਣਾ ਚਾਹੁੰਦਾ। ਦੇਖੋ, ਇੱਕ ਦਿਨ ਪਹਿਲਾਂ ShiromaniAkaliDal ਦੀ ਕੋਰ ਕਮੇਟੀ ਦੀ ਮੀਟਿੰਗ ਹੋਈ। ਉਹਨਾਂ ਨੇ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀ ਬੀਬਾ ਸਰਜੀਤ ਕੌਰ, ਉਹਨਾਂ ਦੀ ਹਮਾਇਤ ਹੀ ਵਾਪਸ ਲੈ ਲਈ, ਹਾਲਾਂਕਿ ਤੱਕੜੀ ਚੋਣ ਨਿਸ਼ਾਨ ਵੀ ਦਿੱਤਾ ਸੀ।
ਬਿਲਕੁਲ।
ਹੁਣ ਉਹ ਕਹਿੰਦੇ ਆ ਕਿ ਜੇ ਅਸੀਂ ਆਪਣੀ ਹਮਾਇਤ ਜਿਹੜਾ ਅਕਾਲੀ ਦਲ ਕਹਿੰਦਾ ਬਸਪਾ ਨੂੰ ਦਿਆਂਗੇ। ਕੀ ਜਲੰਧਰ ਦੀ ਉਪਚੋਣ ਤੇ ਜਿਹੜਾ ਨਵਾਂ ਇਹ ਸਾਰਾ ਰਾਜਸੀ ਦ੍ਰਿਸ਼ ਸਿਰਜਿਆ ਗਿਆ, ਉਹਦਾ ਕੋਈ ਇੰਪੈਕਟ ਪਏਗਾ ਪਾਰਟੀਆਂ ਦੇ ਸਮੀਕਰਨ ਤੇ? ਅੰਮ੍ਰਿਤ ਗਿੱਲ
ਦੇਖੋ, ਅਕਾਲੀ ਦਲ ਦਾ ਜੋ ਜਿਹੜਾ ਇਹਨਾਂ ਦਾ ਮੂਵ ਹੈ ਨਾ, ਮੋਰਲੀ, ਐਥੀਕਲੀ, ਅਖਲਾਕੀ ਤੌਰ ਤੇ ਇੰਨਾ ਨਿਘਾਰ ਆ ਗਿਆ ਹੈ ਅਕਾਲੀ ਦਲ ਦੇ ਵਿੱਚ ਕਿ ਤੁਸੀਂ ਆਪਦਾ ਪਾਰਟੀ ਸਿੰਬਲ ਦੇ ਕੇ ਆਪਦਾ ਕੈਂਡੀਡੇਟ ਨੂੰ ਖੜਾ ਕਰਕੇ ਭਾਵੇਂ ਪਾਰਟੀ ਦੇ ਵਿੱਚ ਕਿੱਡੀ ਵੱਡੀ ਦਰਾਰ ਆ ਜੇ, ਪਰ ਪਾਰਟੀ ਜਿਹੜੀ ਐਂਡ ਮੋਮੈਂਟ ਤੇ ਕਿ ਜਦੋਂ ਕਾਗਜ਼ ਵੀ ਨਹੀਂ ਵਾਪਸ ਲਿੱਤੇ ਜਾ ਸਕਦੇ ਔਰ ਕੈਂਡੀਡੇਟ ਨੂੰ ਬਿਨਾਂ ਪੁੱਛੇ ਕੋਈ ਹੋਰ ਸਿਗਨੇਟਰੀ ਵਾਪਸ ਲੈਣ ਜਾ ਰਿਹਾ ਸਿੰਬਲ, ਕਿੰਨਾ ਜ਼ਿਆਦਾ ਵੱਧ ਤੋਂ ਵੱਧ ਕੀ ਹੁੰਦਾ, ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆ ਜਾਂਦਾ, ਪਰ ਆਪਦੇ ਕੈਂਡੀਡੇਟ ਨਾਲ ਤਾਂ ਖੜਨਾ ਚਾਹੀਦਾ ਸੀ। ਜਿਹੜਾ ਆਪਦਾ ਟਿਕਟ ਦੇ ਕੇ, ਸਿੰਬਲ ਦੇ ਕੇ ਕੈਂਡੀਡੇਟ ਨਾਲ ਨਹੀਂ ਖੜ ਸਕਦੇ ਤੇ ਦੂਜੇ ਪਾਸੇ ਚਲੇ ਜਾਂਦੇ ਨੇ, ਤਾਂ ਅਕਾਲੀ ਦਲ ਦੇ ਲਈ ਤਾਂ ਇਹ ਬਹੁਤ ਵੱਡੀ ਮੋਰਲੀ, ਐਥੀਕਲੀ ਹਰ ਲੈਵਲ ਤੇ ਡਿਫੀਟ ਹੈ। ਔਰ ਜਿਹਦਾ ਕਿ ਮੈਨੂੰ ਅਫਸੋਸ ਹੈ ਕਿ ਇੱਕ ਰੀਜਨਲ ਪਾਰਟੀ, ਇੱਕ ਪੰਥਕ ਪਾਰਟੀ, ਇੱਕ ਜਿਹੜੀ ਆਪਦੇ ਜ਼ੁਬਾਨ ਤੇ ਖੜੀ ਹੋਣ ਵਾਲੀ ਪਾਰਟੀ ਦਾ ਅੱਜ ਆਹ ਇੰਨਾ ਮਾੜਾ ਹਾਲ ਹੋ ਗਿਆ ਹੈ। ਦੁੱਖ ਹੈ ਕਿਉਂਕਿ ਇਹ
ਅੰਮ੍ਰਿਤ ਗਿੱਲ, ਇਹਦਾ ਇਹ ਤਾਂ ਗੱਲ ਠੀਕ ਹੈ, ਇਹ ਤਾਂ ਗੱਲ
ਮੈਂ
ਹੋਣਾ ਨਹੀਂ ਚਾਹੀਦਾ ਸੀ।
ਠੀਕ।
ਅੰਮ੍ਰਿਤ ਗਿੱਲ ਦੀ ਗੱਲ ਨੂੰ, ਸਿੱਧੂ ਸਾਹਿਬ, ਮੈਂ ਅੰਮ੍ਰਿਤ ਗਿੱਲ ਦੀ ਗੱਲ ਦੇ ਵਿੱਚ ਕੁਝ ਐਡ ਕਰਨਾ ਚਾਹੁੰਦਾ, ਮੈਂ ਇਹਨਾਂ ਦੀ ਗੱਲ ਨੂੰ ਕੱਟਦਾ ਨਹੀਂ ਹੈ।
ਪ੍ਰਸ਼ਨ
ਮੈਂ ਆਪਣੇ ਲਾਈਫ ਟਾਈਮ 'ਚ ਕਦੀ ਨਹੀਂ ਇਹ ਦੇਖਿਆ ਜੋ ਕੁਝ ਹੁਣ ਹੋ ਰਿਹਾ ਇਹ ਵੈਸਟ ਵਿਧਾਨ ਸਭਾ ਹਲਕੇ ਦੇ ਵਿੱਚ। ਮੈਂ ਸ਼ੁਰੂ ਤੋਂ ਹੀ ਜਥੇਬੰਦੀਆਂ 'ਚ ਕੰਮ ਕਰਦਾ ਰਿਹਾ, ਸਕੂਲ 'ਚ ਸੀਗਾ ਮੈਂ ਜਦੋਂ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ ਮੈਂ ਜੁਆਇਨ ਕਰ ਲਈ ਸੀਗੀ।
ਤੱਕੜੀ ਸਿੰਬਲ shiromaniakaliDal ਦਾ ਆ। shiromaniakaliDal ਦੇ ਪ੍ਰਧਾਨ ਕਹਿੰਦੇ ਆ ਤੱਕੜੀ ਨੂੰ ਵੋਟ ਨਾ ਪਾਇਓ, ਮੈਂ ਬੰਦਿਆਂ ਦੀ ਗੱਲ ਨਹੀਂ ਕਰਦਾ। ਫੇਰ shiromaniakaliDal ਦੇ ਪ੍ਰਧਾਨ ਬਾਗੀਆਂ ਤੇ ਵਰਦੇ ਆ ਤੇ ਬਾਗੀਆਂ ਬਾਗੀ ਕਹਿੰਦੇ ਆ ਤੱਕੜੀ ਨੂੰ ਵੋਟ ਪਾਓ। ਬਸ ਇੰਨਾ ਹੀ ਬਹੁਤ ਹੈ। ਇਹ ਮੈਂ ਹਿਸਟਰੀ 'ਚ ਪਹਿਲੀ ਵਾਰੀ ਦੇਖਿਆ।
ਬਹੁਤ ਸਟ੍ਰੇਂਜ ਸਿਚੁਏਸ਼ਨ ਹੈ।
ਮੈਂ ਕਿਸੇ ਵੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਨਹੀਂ ਦੇਖਿਆ, ਕਿਸੇ ਵੀ ਪਾਰਟੀ 'ਚ ਮੈਂ ਇਸ ਤਰ੍ਹਾਂ ਨਹੀਂ ਅਜੇ ਤੱਕ ਦੇਖਿਆ।
ਪ੍ਰਸ਼ਨ ਜਿਹੜਾ ਇਹ ਤਾਂ ਇਹ ਤਾਂ ਚਲੋ ਵਿਊ ਪੁਆਇੰਟ ਆ ਗਿਆ ਕਿ ਪਹਿਲਾਂ ਬਿਲਕੁਲ ਬੀਇੰਗ ਏ ਜਰਨਲਿਸਟ ਮੈਂ ਵੀ ਤੁਹਾਡੀ ਗੱਲ 'ਚ ਐਡ ਕਰਨਾ ਚਾਹਾਂਗਾ ਕਿ ਮੈਂ ਵੀ ਬੀਇੰਗ ਏ ਜਰਨਲਿਸਟ ਕਦੇ ਨਹੀਂ ਦੇਖਿਆ ਕਿ ਕਿਸੇ ਪੋਲੀਟੀਕਲ ਪਾਰਟੀ ਨੇ ਪਹਿਲਾਂ ਉਮੀਦਵਾਰ ਖੜਾ ਕੀਤਾ ਹੋਵੇ, ਚੋਣ ਨਿਸ਼ਾਨ ਦਿੱਤਾ ਹੋਵੇ, ਫਿਰ ਉਹਦੀ ਹਮਾਇਤ ਵਾਪਸ ਲੈ ਲਈ ਜਾਵੇ, ਤਾਂ ਵਾਪਰ ਗਿਆ।
ਥਰੋ
ਪਰ ਜੋ ਉੱਥੇ ਇੰਪੈਕਟ ਇਸ ਗੱਲ ਦਾ ਕੀ ਲੱਗਦਾ ਹੈ, ਇਸ ਦਾ ਫਾਇਦਾ ਭਾਜਪਾ ਨੂੰ ਹੋਏਗਾ, ਬਸਪਾ ਨੂੰ ਹੋਏਗਾ, ਆਪ ਨੂੰ ਹੋਏਗਾ ਜਾਂ Congress ਨੂੰ? ਤੁਸੀਂ ਕਿਵੇਂ ਦੇਖਦੇ ਹੋ? ਆਖਰ ਉਹ ਜਿਹੜੇ ਹਮਾਇਤੀ ਹੈ ਵੋਟ ਤਾਂ ਕਿਸੇ ਪਾਸੇ ਕਰਨਗੇ ਨਾ ਜੀ।
ਸਿੱਧੂ ਸਾਹਿਬ
ਜੀ ਅੰਮ੍ਰਿਤ ਗਿੱਲ, ਤੁਸੀਂ ਗੱਲ ਕਰ ਲਓ।
ਸਿੱਧੂ ਸਾਹਿਬ ਇੱਕ ਚੀਜ਼ ਮੈਂ ਕਹਿਣਾ ਚਾਹੁੰਦੀ ਆ ਵੀ ਫਾਇਦਾ ਕਿਸੇ ਨੂੰ ਹੋਵੇ ਨਾ ਹੋਵੇ, ਪਰ ਅਕਾਲੀ ਦਲ ਦਾ ਇਸ ਤੋਂ ਵੱਡੀ ਡਿਫੀਟ ਕੋਈ ਨਹੀਂ ਹੈ ਵੀ ਉਹ ਆਪਦੇ ਕੈਂਡੀਡੇਟ ਨੂੰ ਡਿਕਲੇਅਰ ਕਰਕੇ ਉਹਦੇ ਮਗਰ ਖੜੇ ਨਹੀਂਗੇ ਤੇ ਉਹ ਦੂਜੇ ਪਾਸੇ ਜਾ ਕੇ ਖੜ ਗਏ ਨੇ। ਇਹ ਸਟੈਂਡਲੈਸ ਜਿਹੜਾ ਜੋ ਗਿਰਾਵਟ ਆਈ ਹੈ ਅਕਾਲੀ ਦਲ ਦੇ ਵਿੱਚ, ਇਹ ਉਹਨਾਂ ਨੂੰ ਇਹ ਮੂਵ ਜਿਹੜੀ ਹੈਗੀ ਕਦੇ ਵੀ ਅਕਾਲੀ ਦਲ ਨੂੰ ਸਟੈਂਡ ਹੋਣ ਨਹੀਂ ਦੇਗੀ। ਬਸ।
ਵੈਸੇ ਜਗਤਾਰ ਸਿੰਘ ਜਿਹੜਾ ਤੁਸੀਂ ਕਿਵੇਂ ਦੇਖਦੇ ਹੋ? ਇੱਕ ਸਵਾਲ ਮੈਂ ਜ਼ਰੂਰ ਇਹ ਲੈਣਾ ਚਾਹਾਂਗਾ ਕਿ ਆਖਿਰਕਾਰ ਪੋਲੀਟੀਕਲ ਸੀਨ ਉੱਥੇ ਹੁਣ ਕੀ ਬਣਦਾ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਸਥਿਤੀ ਹੈ? ਦੇਖੋ, ਇੱਕ ਕਾਫੀ ਜ਼ਿਆਦਾ ਰੌਲਕ ਝੋਲਾ ਜਿਸ ਤਰੀਕੇ ਨਾਲ ਪਿਆ ਹੈ, ਉਹਦੇ 'ਚ ਕੌਣ ਲਾਭ ਲੈ ਜਾਏਗਾ, ਕੌਣ ਲੈ ਜਾਏਗਾ, ਫੱਟਾ ਕੌਣ ਖੜਕਾਏਗਾ?
ਸਿੱਧੂ ਸਾਹਿਬ, ਭਗਤ ਜੀ ਨੂੰ ਲੋਕ ਪਸੰਦ ਕਰ ਰਹੇ ਆ, ਭਗਤ ਜੀ ਦੇ ਨਾਲ ਬਹੁਤ ਲੋਕ ਜੁੜੇ ਹੋਏ ਆ, ਹੋਰ ਵੀ ਜੁੜ ਰਹੇ ਨੇ। ਤੇ shiromaniakaliDal ਤਾਂ ਆਊਟ ਹੋ ਹੀ ਗਿਆ, ਆਪਣੇ ਆਪ ਹੀ ਆਊਟ ਹੋ ਗਿਆ, ਜਿਹੜੇ ਕਹਿ ਰਹੇ ਤੱਕੜੀ ਨੂੰ ਵੋਟ ਨਾ ਪਾਓ। ਹੋਰ ਕਿਸੇ ਦੀ ਬਹੁਤੀ ਹੈ ਨਹੀਂ, Congress ਵੀ ਕਾਫੀ ਪਿੱਛੇ ਰਹਿ ਗਈ ਆ, ਭਾਰਤੀ ਜਨਤਾ ਪਾਰਟੀ ਦਾ ਵੀ ਕੁਝ ਨਹੀਂ ਹੈਗਾ। ਲੋਕ ਇਹਨਾਂ ਨੂੰ ਸਬਕ ਸਿਖਾਉਣਗੇ ਦੋਨਾਂ ਨੂੰ। ਉਹ ਚੂਹੇ ਤੇ ਉਹ ਕੱਛੂ ਕੁੰਮੇ ਵਾਲੀ ਜਿਹੜੀ ਗੱਲ ਹੈਗੀ ਆ, ਉਹ ਉਹੋ ਹੀ ਹੋ ਰਹੀ ਹੈ। ਤੁਸੀਂ ਉਹਨਾਂ ਦੇ ਦਫ਼ਤਰ 'ਚ ਦੇਖ ਲਓ, ਕਿਤੇ ਵੀ ਕੋਈ ਰੌਣਕ ਨਹੀਂ, ਇਕੱਲੇ ਹੀ ਤੁਰੇ ਫਿਰਦੇ ਆ, ਕਿਤੇ ਆਪਸ ਵਿੱਚ ਹੀ ਨਾ ਲੜ ਪੈਣ ਰਿੰਕੂ ਜੀ ਤੇ ਸ਼ੀਤਲ ਅੰਗੁਰਾਲ ਜੀ। ਲੋਕ ਨਹੀਂ ਮੂੰਹ ਲਾ ਰਹੇ ਭਾਰਤੀ ਜਨਤਾ ਪਾਰਟੀ ਨੂੰ ਵੈਸਟ ਦੇ ਇਲਾਕੇ ਦੇ ਵਿੱਚ। ਸੋ ਵੱਡੀ ਮੈਜੋਰਿਟੀ ਦੇ ਨਾਲ ਆਮ ਆਦਮੀ ਪਾਰਟੀ ਜਿੱਤੂਗੀ, ਝਾੜੂ ਜਿੱਤੇਗਾ। ਸੋ ਇਹ ਇੱਕ ਤਰ੍ਹਾਂ ਨਾਲ ਜਿਹੜਾ ਆ ਇੱਕ ਤਰਫਾ ਹੀ ਚੋਣ ਜਿਹੜੀ ਆ ਉਹ ਹੁੰਦੀ ਜਾ ਰਹੀ ਹੈ।
ਇੱਕ ਤਰਫਾ ਮੈਚ ਜੀ। ਪ੍ਰੋਫੈਸਰ, ਤੁਹਾਡਾ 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 ਦਾਅਵਾ ਹੋ ਸਕਦਾ ਪਾ ਅੰਮ੍ਰਿਤ ਗਿੱਲ ਤੋਂ। ਅੰਮ੍ਰਿਤ ਗਿੱਲ, ਕਿਵੇਂ ਦੇਖਦੇ ਹੋ? ਪ੍ਰੋਫੈਸਰ ਸੰਘੇੜਾ ਕਹਿੰਦੇ ਇੱਕ ਤਰਫਾ ਮੈਚ ਹੈ।
ਦੇਖੋ, ਇੱਕ ਤਰਫਾ Congress ਦੇ ਪ੍ਰਤੀ ਹੈ, ਲੋਕੀ Congress ਤੇ ਵਿਸ਼ਵਾਸ ਦਿਖਾ ਰਹੇ ਨੇ, ਜਿਸ ਤਰੀਕੇ ਦੇ ਨਾਲ ਸੱਤ ਐਮਪੀਜ਼ Congress ਦੇ ਜਿਤਾਏ ਨੇ ਔਰ ਅੰਮ੍ਰਿਤਸਰ Jalandharwest ਦੇ ਵਿੱਚ ਵੀ Congress ਹੀ ਪਹਿਲੇ ਨੰਬਰ ਤੇ ਆਏਗੀ। Congress ਦਾ ਜਿੱਤਣਾ ਤੈਅ ਆ, ਬਸ ਐਲਾਨ ਹੋਣਾ ਬਾਕੀ ਆ। ਹਰ ਵਿਅਕਤੀ, ਹਰ ਲੋਕ ਸਾਰੇ ਨੇ ਜਿਹੜੇ Congress ਦੇ ਨਾਲ ਨੇ। ਸਾਡੇ Congress ਪਾਰਟੀ ਦੇ ਇੱਕ ਵਰਕਰ ਨੂੰ ਟਿਕਟ ਮਿਲੀ ਹੈ, ਜਿਹੜੇ ਕਿ ਨਿਸਵਾਰਥ ਬਹੁਤ ਸਾਲਾਂ ਤੋਂ ਐਮਸੀ ਵੀ ਰਹੇ ਨੇ, ਉਹਨਾਂ ਦੇ ਹਸਬੈਂਡ ਵੀ I I think Congress ਦੇ ਜਿਹੜੇ ਵਰਕਰ ਜਿਨ੍ਹਾਂ ਨੂੰ ਮਿਲੀ ਹੈ ਸੁਰਿੰਦਰ ਜੀ ਨੂੰ, she is doing a amazing job ਤੇ ਉਹ ਸਾਡੇ ਕੈਂਡੀਡੇਟ ਨੇ ਜਿਹੜੇ ਹਰ ਹਾਲ 'ਚ ਜਿੱਤਣਗੇ ਔਰ Congress ਨੂੰ ਸਭ ਤੋਂ ਹਾਈਐਸਟ ਮਾਰਜਨ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਜਲੰਧਰ ਤੋਂ ਜਿੱਤੇ ਨੇ ਔਰ ਲੋਕਾਂ ਨੇ Congress ਤੇ ਵਿਸ਼ਵਾਸ ਦਿਖਾਇਆ ਤੇ ਬਾਈ ਇਲੈਕਸ਼ਨਸ ਦੇ ਵਿੱਚ ਵੀ ਸਾਡਾ ਇੱਕ ਕੈਂਡੀਡੇਟ ਹੈ ਜਿਹੜੇ ਆ Jalandharwest ਤੋਂ ਹਰ ਹਾਲ ਦੇ ਵਿੱਚ ਜਿੱਤ ਕੇ ਵੱਡੀ ਮਾਰਜਨ ਨਾਲ ਆਉਣਗੇ।
ਜੀ ਚਲੋ ਤੁਹਾਡਾ ਜੀ ਜੀ ਅੰਮ੍ਰਿਤ, ਇਸ ਮੁੱਦੇ ਤੇ ਆਪ ਦਾ ਤੇ Congress ਦਾ ਦਾਅਵੇਦਾਰੀਆਂ ਹੋਣੀਆਂ ਸੁਭਾਵਿਕ ਵੀ ਹੈ। ਪ੍ਰਸ਼ਨ ਜਿਹੜਾ ਇੱਕ ਹੋਰ ਅਹਿਮ ਸਵਾਲ ਹੈ, ਦੇਖੋ ਭਾਜਪਾ ਦੀ ਤੁਸੀਂ ਗੱਲ ਜ਼ਰੂਰ ਕੀਤੀ ਹੈ, ਪਰ ਭਾਜਪਾ ਕਹਿ ਰਹੀ ਹੈ ਕਿ ਜੇ ਪਿਛਲੇ ਸਮੇਂ ਦੇਖਿਆ ਜਾਵੇ ਸ਼ਹਿਰੀ ਵੋਟਰਾਂ ਨੇ ਸਾਨੂੰ ਵੱਡੀ ਹਮਾਇਤ ਦਿੱਤੀ ਹੈ। ਵੈਸੇ ਵੀ ਉਹ ਕਹਿ ਰਿਹਾ ਕਿ ਸ਼ਹਿਰੀ ਵੋਟਰ ਜਿਹੜਾ ਹੈਗਾ ਭਾਜਪਾ ਵੱਲ ਝੁਕ ਰਿਹਾ। ਉਹ ਇਹ ਵੀ ਕਹਿੰਦੇ ਕਿ ਪਾਰਲੀਮੈਂਟ ਦੀ Election ਅਸੀਂ ਕੋਈ ਨਹੀਂ ਜਿੱਤੀ, ਪਰ ਸਾਡਾ ਵੋਟ ਬੈਂਕ ਵਧਿਆ। ਇਹ ਵੋਟ ਬੈਂਕ ਆ ਹੁਣ ਕਿਤੇ ਜਿੱਤ 'ਚ ਤਬਦੀਲ ਤਾਂ ਨਹੀਂ ਹੋ ਜਾਏਗਾ ਜਲੰਧਰ 'ਚ? ਪ੍ਰੋਫੈਸਰ ਸੰਘੇੜਾ
Sidhu Sahib, vote vote bank overall ਥੋੜਾ ਬਹੁਤ ਵਧਿਆ ਇਹਨਾਂ ਦਾ Punjab ਦੇ ਵਿੱਚ, ਪਰ ਜਿਹੜੀ ਹੁਣ ਦੀ Election ਹੈ ਨਾ, ਮੈਂ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੁੰਦਾ। ਰਿੰਕੂ ਤੇ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ, ਜੋ ਘਟਨਾਵਾਂ ਵਾਪਰੀਆਂ ਨਾ, ਲੋਕ ਨਹੀਂ ਪਸੰਦ ਕਰਦੇ। ਪਹਿਲਾਂ ਵੀਹ ਦਿਨ ਪਹਿਲਾਂ, ਡੇਢ ਮਹੀਨਾ ਪਹਿਲਾਂ MLA ਸ਼ਿਪ ਤੋਂ ਅਸਤੀਫਾ ਦੇ ਕੇ ਦੂਜੀ ਪਾਰਟੀ ਤੋਂ ਸ਼ਾਮਲ ਹੋ ਗਏ ਹੋ। ਉਸ ਤੋਂ ਬਾਅਦ ਜਦੋਂ ਚੋਣਾਂ ਖਤਮ ਹੋ ਗਈਆਂ, ਸਾਰਾ ਕੰਮ-ਕੁਮ ਖਤਮ ਹੋ ਗਿਆ, ਉਹਦਾ ਫਾਇਦਾ ਲੈ ਲਿਆ ਜਿਹੜੇ ਜਿਹੜੀ ਪਾਰਟੀ ਨੂੰ ਫਾਇਦਾ ਪਹੁੰਚਾਉਣਾ ਸੀ, ਆਪਣੀ ਮਾਂ ਪਾਰਟੀ ਨੂੰ ਜਿਹਦੇ ਵਿੱਚੋਂ ਜਿੱਤੇ ਆ ਉਹਨੂੰ ਉਹਦੇ ਜਿਹੜੀ ਆ ਪਿੱਠ ਛੁਰਾ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਬਾਅਦ ਚ ਕਹਿ ਰਿਹਾ ਮੈਂ ਅਸਤੀਫਾ ਵਾਪਸ ਲੈ ਰਿਹਾ। ਜਦੋਂ ਮੋਡੈਲਿਟੀ ਸਾਰੀਆਂ ਵਰਕਆਊਟ ਹੋ ਕੇ ਜਿਹੜਾ ਅਸਤੀਫਾ ਮਨਜ਼ੂਰ ਕਰਨ ਤੱਕ ਗੱਲ ਪਹੁੰਚ ਗਈ ਆ, ਫਿਰ ਵੀ ਸਪੀਕਰ ਸਾਹਿਬ ਨੇ ਉਹਨਾਂ ਨੂੰ ਟਾਈਮ ਦਿੱਤਾ ਆ, ਸੁਣਵਾਈ ਕੀਤੀ ਆ ਉਹਨਾਂ ਦੀ, ਪਰ ਉਹ ਨਹੀਂ ਲੀਗਲੀ ਸਟੈਂਡ ਕਰ ਸਕਦਾ ਸੀਗਾ। ਉਹ ਜ਼ਿੰਮੇਵਾਰ ਨੇ ਬਾਈ Election ਥੋਪਣ ਲਈ Jalandharwest ਤੇ। ਉਹਨਾਂ ਨੇ Jalandharwest ਵਿੱਚ ਕੋਈ ਕੰਮ ਨਹੀਂ ਕੀਤਾ। Congress ਵੀ ਪਹਿਲਾਂ ਭਾਰੂ ਰਹੀ ਹੈ ਜਲੰਧਰ ਦੇ ਵਿੱਚ, Congress ਨੇ ਕੋਈ ਕੰਮ ਨਹੀਂ ਕੀਤਾ, ਕਿਸੇ ਵੀ ਗੱਲ ਦਾ ਜਵਾਬ ਨਹੀਂ ਦੇ ਸਕੇ। ਲੋਕਾਂ ਨੇ ਮਨ ਬਣਾ ਲਿਆ ਆ ਕਿ bhagwant mann ਸਾਹਿਬ ਨੂੰ ਵੋਟ ਦੇਣੀ ਆ, ਝਾੜੂ ਨੂੰ ਵੋਟ ਦੇਣੀ ਆ, ਭਗਤ ਜੀ ਉੱਥੋਂ MLA.
ਜੀ ਜੀ ਓਕੇ ਅਮਰਤ ਗਿੱਲ, ਇਸ ਮੁੱਦੇ ਤੇ ਲਾਸਟ ਸਵਾਲ ਤੁਹਾਡੇ ਕੋਲੋਂ, ਜੋ ਪ੍ਰੋਫੈਸਰ ਸੰਘੇੜਾ ਨੇ ਕਿਹਾ ਕਿ ਦਾਅਵੇਦਾਰੀਆਂ ਤਾਂ ਹੈ ਹੀ, ਉਹ ਕਹਿੰਦੇ Congress ਨੇ ਵੀ ਕੋਈ ਕੰਮ ਨਹੀਂ ਕੀਤਾ, ਪਰ ਭਾਜਪਾ ਦਾ ਜਿਹੜਾ ਦਾਅਵਾ ਉਹਨਾਂ ਦੇ ਉੱਤੇ ਵੀ ਮੈਂ ਜਵਾਬ ਲੈਣਾ ਚਾਹਾਂਗਾ ਕਿ ਭਾਜਪਾ ਲਗਾਤਾਰ ਇਹ ਕਹਿ ਰਹੀ ਹੈ ਕਿ ਸ਼ਹਿਰੀ ਵੋਟਰ ਸਾਡੇ ਵੱਲ ਜਿਹੜਾ ਝੁਕ ਰਿਹਾ।
ਦੇਖੋ, ਭਾਜਪਾ ਦੇ ਦਾਅਵੇ ਖੋਖਲੇ ਨੇ। ਭਾਜਪਾ Punjab ਦੇ ਵਿੱਚ ਤੇਰਾਂ ਚੋਂ ਚੌਦਾਂ, ਇਨਫੈਕਟ ਚੰਡੀਗੜ੍ਹ ਮਿਲਾ ਕੇ ਜ਼ੀਰੋ ਤੇ ਆਈ ਹੈ ਔਰ ਇਹ ਮੈਂ ਜ਼ੀਰੋ ਤੇ ਸ਼ੁਰੂ ਤੋਂ ਕਹਿ ਰਹੀ ਸੀਗੀ। ਔਰ ਹੁਣ ਤਾਂ ਲੋਕਾਂ ਨੇ ਜਿਹੜਾ ਇਹਨਾਂ ਦਾ ਲਿਫਾਫੇ ਸੀਗੇ ਯੂਪੀ ਵਾਲੇ ਸਾਰੇ ਫੁੱਟ ਗਏ ਨੇ ਤੇ ਲੋਕਾਂ ਨੇ ਭਾਜਪਾ ਦੀ ਅਸਲੀਅਤ ਦੇਖ ਲਈ ਹੈ ਤੇ ਵੋਟ ਸ਼ੇਅਰ ਵੀ ਘਟੇਗਾ। ਔਰ ਮੈਂ ਸੰਘੇੜਾ ਸਾਹਿਬ ਨੂੰ ਦੱਸਣਾ ਚਾਹੁੰਦੀ ਹਾਂ ਵੀ Congress ਤੇ ਜਲੰਧਰ ਦੇ ਲੋਕਾਂ ਨੇ ਵਿਸ਼ਵਾਸ ਦਿਖਾਇਆ। Congress ਦੇ ਸਾਡੇ ਚਰਨਜੀਤ ਸਿੰਘ ਚੰਨੀ ਹਾਈਐਸਟ ਮਾਰਜਨ ਦੇ ਨਾਲ ਜਿੱਤ ਕੇ ਆਏ ਨੇ ਤੇ ਉਹਦੇ ਵਿੱਚ Jalandharwest ਵੀ ਸ਼ਾਮਿਲ
Okay, thank you very much,
ਸਿੱਧੂ ਸਾਹਿਬ, ਉਹ ਲੋਕ ਸਭਾ ਦੀ ਵੋਟ ਸੀ।
ਹੈ ਤੇ Congress ਦੇ ਹੀ ਕੈਂਡੀਡੇਟ ਨੇ ਜਿਹੜੇ ਹੁਣ Jalandharwest ਤੋਂ
ਸਿੱਧੂ ਸਾਹਿਬ,
thank you, thank you, thank you very much, thank you, ਮਿਹਰਬਾਨੀ ਅੰਮ੍ਰਿਤ ਗਿੱਲ, ਧੰਨਵਾਦ।
ਜਿੱਤ ਕੇ ਵੱਡੀ margin ਨਾਲ ਆਉਣਗੇ। ਭਾਵੇਂ ਆਮ ਆਦਮੀ ਪਾਰਟੀ, ਭਾਵੇਂ ਸੀਐਮ ਬਹਿ ਜੇ, ਭਾਵੇਂ ਕੋਈ ਮਰਜ਼ੀ ਬਹਿ ਜੇ, ਤੇ Congress party ਜੇਤੂ ਨਿਕਲ ਕੇ ਆਏਗੀ
Thank you very much, thank you very much,
ਸਿੱਧੂ ਸਾਹਿਬ, ਉਹ ਲੋਕ ਸਭਾ
ਜਲੰਧਰ।
ਧੰਨਵਾਦ, ਧੰਨਵਾਦ, thank you very much.
the vote C.
ਧੰਨਵਾਦ।
ਉਹ ਲੋਕ ਸਭਾ ਦੀ
Thank you.
ਧੰਨਵਾਦ।
ਵੋਟ ਸੀ। ਲੋਕ ਬਹੁਤ ਔਖੇ ਆ ਇਸ ਗੱਲ ਤੋਂ ਕਿ ਇਕੱਤੀ ਮਈ ਨੂੰ ਹੀ, ਇੱਕ ਤਰੀਕ ਨੂੰ ਚੋਣਾਂ ਸੀ, ਇਕੱਤੀ ਮਈ ਨੂੰ ਹੀ ਲਾਮ ਲਸ਼ਕਰ ਲੈ ਕੇ ਚੰਨੀ ਸਾਹਿਬ ਵਾਪਸ ਚਲੇ ਗਏ। ਰਸਤੇ ਜਦੋਂ ਕਿਸੇ ਨੇ ਪੁੱਛਿਆ ਵੀ ਤੁਸੀਂ ਵਾਪਸ ਕਿੱਧਰ ਜਾ ਰਹੇ ਹੋ, ਕਹਿੰਦੇ ਘਰ ਚੱਲਿਆ ਮੈਂ, ਵੋਟ ਪਾਉਣੀ ਕੱਲ ਨੂੰ ਮੈਂ ਉੱਥੇ ਜਾ ਕੇ। ਸੋ ਮਤਲਬ ਲੋਕ ਨਹੀਂ ਪਸੰਦ ਕਰਦੇ ਇਹ ਵਿਧਾਨ ਸਭਾ ਦੀ ਵੋਟ ਆ।
ਚਲੋ ਮਿਹਰਬਾਨੀ ਪ੍ਰੋਫੈਸਰ ਸੰਘੇੜਾ, ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ ਜੀ।
ਭਗਵੰਤ ਮਾਨ ਸਾਹਿਬ ਨੂੰ ਵੋਟ ਦੇਣਗੇ, ਝਾੜੂ ਨੂੰ ਵੋਟ ਦੇਣਗੇ।
ਅੰਮ੍ਰਿਤ ਗਿੱਲ, ਪ੍ਰੋਫੈਸਰ ਸੰਘੇੜਾ, ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਮੁੱਦਿਆਂ ਤੇ ਤੁਸੀਂ ਸਾਨੂੰ ਸਮਾਂ ਦਿੱਤਾ। ਆਪਾਂ ਜਲੰਧਰ ਦੀ ਉਪਚੋਣ ਦੀ ਗੱਲ ਕੀਤੀ ਹੈ, ਪੋਲੀਟੀਕਲ ਪਾਰਟੀਆਂ ਦੇ ਆਪਣੋ ਆਪਣੇ ਦਾਅਵੇ ਹੋਣੇ ਵਾਜਬ ਹੈ। ਜਿਸ ਤਰ੍ਹਾਂ ਪ੍ਰਤਾਪ ਬਾਜਵਾ ਨੇ ਕਿਹਾ ਕਿ ਚੋਣਾਂ ਨਿਕਲ ਜਾਣ ਦਿਓ, ਮੁੱਖ ਮੰਤਰੀ ਭਗਵੰਤ ਮਾਨ ਦਾ ਮੰਜਾ ਪਿੰਡਾਂ ਦੇ ਲੋਕ ਆਪ ਸਤੌਜ ਪਿੰਡ ਛੱਡ ਕੇ ਆਉਣਗੇ। ਕੌਣ ਕਿਸ ਦਾ ਮੰਜਾ ਕਿੱਥੇ ਛੱਡ ਕੇ ਆਏਗਾ, ਇਸ ਗੱਲ ਦਾ ਫੈਸਲਾ ਜਲੰਧਰ ਦੇ ਲੋਕਾਂ ਨੇ ਕਰਨਾ ਹੈ। ਪਰ ਇਹਨਾਂ ਮੁੱਦਿਆਂ ਤੇ ਆਉਣ ਲਈ ਆਪਾਂ ਦੋਨਾਂ ਮਹਿਮਾਨਾਂ ਦੇ ਧੰਨਵਾਦੀ ਹਾਂ ਤੇ ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।